Indra gandhi ਤੇ ਚਾਰ ਗੋਲੀਆਂ ਨਾਲ ਹੀ ਮਰ ਗਈ ਉਹ ਤਾਂ। ਬੇਅੰਤ ਸਿੰਘ ਖਿਆਲ ਸੀ ਵੀ ਇਹਨੇ ਜੈਕਟ ਪਾਈ ਹੋਈ ਹੈ, ਪਰ ਉੱਤੇ ਇੱਥੇ ਹੀ ਮਾਰੀਆਂ ਗੋਲੀਆਂ ਉਹਨੇ।
ਅੱਛਾ।
ਮਰ ਤਾਂ ਉਹਦੇ ਨਾਲ ਹੀ ਗਈ ਉਹ।
ਅੱਛਾ।
ਫਿਰ ਸਤਵੰਤ ਵੱਲ ਨੂੰ ਆਖਰੀ ਗੋਲੀ ਇਹਨੇ ਕਰੀ ਵੀ ਤੂੰ ਚਲਾ, ਨਹੀਂ ਤਾਂ ਮੈਂ ਤੈਨੂੰ ਮਾਰ ਦੇਣਾ। ਅੱਛਾ, ਇਹਦੇ ਮਰਨ ਤੋਂ ਬਾਅਦ ਉਹਨੂੰ ਤਾਂ ਲੈ ਗਏ, ਇਹਨਾਂ ਨੂੰ ਲੈ ਆਏ ਗਾਰਡ ਰੂਮ 'ਚ। ਗੌਤਮ ਕੌਲ ਨੇ ਆ ਕੇ ਕਿਹਾ ਵੀ ਇਹਨਾਂ ਨੂੰ ਏਦਾਂ ਕਿਉਂ ਬਿਠਾਇਆ ਤੁਸੀਂ, ਸ਼ੂਟ them.
ਵੀ Indra gandhi ਦੇ ਕਤਲ ਦੇ ਵਿੱਚ ਭਾਈ ਕੇ.ਹਰ ਸਿੰਘ ਦੀ ਅਹਿਮ ਭੂਮਿਕਾ ਹੈ।
ਜਿੱਦਣ Indra gandhi ਦਾ ਕਤਲ ਹੋਇਆ ਹੈ, ਉਸੇ ਦਿਨ ਸ਼ਾਮ ਤੋਂ ਸਾਡੇ ਪਿਤਾ ਜੀ ਨੂੰ ਲੈ ਗਏ ਪੁਲਿਸ ਵਾਲੇ।
ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ ਨਾਲ ਕਿਸ ਤਰੀਕੇ ਨਾਲ ਮੁਲਾਕਾਤਾਂ ਹੁੰਦੀਆਂ, ਮਿਲਦੇ ਕਦੋਂ ਨੇ ਇਹ? ਉਸ ਤੋਂ ਬਾਅਦ ਪਰਿਵਾਰਾਂ ਨਾਲ ਕੀ ਹੋਇਆ? ਮਤਲਬ ਤੁਹਾਡੇ ਨਾਲ ਉਸ ਵੇਲੇ ਜਦੋਂ ਰਹਿੰਦੇ ਸੀ ਦਿੱਲੀ ਦੇ ਵਿੱਚ?
ਸਾਰੇ ਉੱਥੇ ਹੀ ਸੀ, ਸਾਨੂੰ ਪਤਾ ਲੱਗ ਜਾਂਦਾ ਸੀ ਵੀ ਇਹ ਪਾਪਾ ਜੀ ਦਾ ਸ਼ੋਰ ਮਚ ਰਿਹਾ।
ਅੱਛਾ, ਜਦੋਂ ਟੌਰਚਰ ਕਰਦੇ ਸੀ।
ਹਾਂ ਹਾਂ, ਸਾਡੀ ਮਦਰ ਨਾਲ ਹੁੰਦੀ ਸੀ।
ਅੱਛਾ, ਤੁਹਾਡੇ ਮਦਰ ਨਾਲ ਸੀ।
ਜਦੋਂ ਨਹੁੰ ਖਿੱਚਣ ਲੱਗੇ ਨਾ ਤਾਂ ਮਦਰ ਨੇ ਕਿਹਾ ਮੇਰੇ ਨਹੁੰ ਖਿੱਚੋ।
ਤੁਹਾਨੂੰ ਜਾਣੀ ਕਿ ਪਤਾ ਸੀ ਸਾਰਾ ਇਹ ਵੀ ਸਾਰੀ Planning ਜਿਹੜੀ ਹੋ ਰਹੀ ਹੈ?
ਮੈਨੂੰ ਪਤਾ ਸੀ, ਹਾਂ, ਕਿਉਂਕਿ ਸਾਰਾ ਘਰ ਮੇਰੇ ਘਰੇ ਹੋਈ ਹੈ ਨਾ ਸਾਰੀ ਕੰਸਪੀਰੇਸੀ।
ਤੁਹਾਡੇ ਸਾਹਮਣੇ ਮੁਲਾਕਾਤਾਂ ਹੁੰਦੀਆਂ ਰਹੀਆਂ।
ਮੇਰੇ ਘਰ ਆ ਕੇ ਇਹਨਾਂ ਨੇ
ਮਤਲਬ ਉਸ ਤੋਂ ਪਹਿਲਾਂ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਤੁਹਾਡੇ ਯਾਦ ਹੋਣੀਆਂ, ਭਾਈ ਸਤਵੰਤ ਸਿੰਘ, ਬੇਅੰਤ ਸਿੰਘ, ਕੇ.ਹਰ ਸਿੰਘ ਜਿਹੜੀਆਂ ਗੱਲਾਂ ਕਰਦੇ ਸੀ, ਕੀ ਗੱਲਾਂ ਹੁੰਦੀਆਂ ਸੀ?
ਉਹ ਤਾਂ ਇਹੀ ਕਰਦੇ ਸੀ ਵੀ ਦੇਖੋ ਨਾ ਇੰਨਾ ਜ਼ੁਲਮ ਹੋ ਰਿਹਾ, ਇਹ ਹੋ ਰਿਹਾ, ਸਾਰਾ ਤਾਂ ਸਹਿ ਨਹੀਂ ਹੋਇਆ, ਚੱਕ ਤੇ ਫੱਟੇ ਫਿਰ।
ਮਤਲਬ ਕੋਈ ਦਿਲ ਦੇ ਵਿੱਚ ਕੋਈ ਡਰ ਨਹੀਂ ਸੀ?
ਨਹੀਂ, ਡਰ ਕੋਈ ਨਹੀਂ ਸੀ ਸਾਨੂੰ।
ਕੀ ਮਾਹੌਲ ਸੀ ਉਸ ਵੇਲੇ ਦਾ ਤੁਹਾਡੇ ਘਰ ਦੇ ਵਿੱਚ ਜਦੋਂ ਭਾਈ ਕੇ.ਹਰ ਸਿੰਘ ਦਾ ਨਾਮ ਆਉਂਦਾ ਹੈ ਵੀ Indra gandhi ਦੇ ਕਤਲ ਦੇ ਵਿੱਚ ਭਾਈ ਕੇ.ਹਰ ਸਿੰਘ ਦੀ ਅਹਿਮ ਭੂਮਿਕਾ ਹੈ?
ਜਿੱਦਣ Indra gandhi ਦਾ ਕਤਲ ਹੋਇਆ ਹੈ, ਉਸੇ ਦਿਨ ਸ਼ਾਮ ਤੋਂ ਸਾਡੇ ਪਿਤਾ ਜੀ ਨੂੰ ਲੈ ਗਏ ਪੁਲਿਸ ਵਾਲੇ, ਕਿਉਂਕਿ ਇਹਦੇ ਬੱਚੇ ਸਾਡੇ ਘਰ ਰਹਿੰਦੇ ਹੁੰਦੇ ਸੀ, ਨਾਲ ਹੀ ਸਕੂਲ ਸੀ, ਸਕੂਲ ਤੋਂ ਪੜ੍ਹ ਕੇ ਸਾਡੇ ਘਰ ਆ ਜਾਂਦੇ ਸੀ, ਫਿਰ ਇਹ ਬੇਅੰਤ ਸਿੰਘ ਵਗੈਰਾ ਆਪਣੇ ਘਰ ਨੂੰ ਲੈ ਜਾਂਦੇ ਸੀ।
ਹੂੰ ਹੂੰ ਹੂੰ
ਉਹ ਤੋਂ ਬਾਅਦ ਉਹਨਾਂ ਨੂੰ ਅਰੈਸਟ ਕਰ ਲਿਆ, ਸਾਡੀ ਮਦਰ ਨੂੰ ਵੀ, ਸਾਰਿਆਂ ਨੂੰ ਲੈ ਗਏ। ਮਦਰ ਨੂੰ ਸਾਡੀ ਨੂੰ ਮਲੋਏ ਛੱਡ ਗਏ।
ਅੱਛਾ।
ਸਾਡਾ ਨਾਨਕੇ ਆ ਇੱਥੇ, ਇੱਥੇ ਛੱਡ ਕੇ ਸਾਨੂੰ ਪਤਾ ਨਹੀਂ ਲੱਗਿਆ।
ਹੂੰ।
ਫਿਰ ਪਤਾ ਕਰਿਆ ਤਾਂ ਫਿਰ ਇੱਥੇ ਤੇ ਲੈ ਕੇ ਗਏ ਅਸੀਂ ਉਹਨਾਂ ਨੂੰ। ਉਹ ਤੋਂ ਬਾਅਦ ਦੱਸੋ।
ਅੱਛਾ, ਤੁਸੀਂ ਦਿੱਲੀ ਦੇ ਵਿੱਚ ਸੀ ਉਸ ਵੇਲੇ, ਤੁਹਾਡੇ ਪਿਤਾ ਜੀ ਦੀ ਹੈ ਕਿ ਡੈਜ਼ਿਗਨੇਸ਼ਨ ਕੀ ਸੀ ਉਸ ਵੇਲੇ?
ਉਹ ਮੈਂ ਦਿੱਲੀ 'ਚ ਸੀ ਉਸ ਬਾਅਦ ਕਿਤੇ ਸੁਪਰਡੈਂਟ ਸੀ,
ਸੁਪਰਡੈਂਟ ਸੀਗੇ। ਕਿਹੜੇ ਮਹਿਕਮੇ ਦੇ ਵਿੱਚ?
DGS, director general of supplies and
ਅੱਛਾ, ਉਸ ਦੇ ਵਿੱਚ ਸੀ। ਤਾਂ ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ ਨਾਲ ਕਿਸ ਤਰੀਕੇ ਨਾਲ ਮੁਲਾਕਾਤਾਂ ਹੁੰਦੀਆਂ, ਮਿਲਦੇ ਕਦੋਂ ਨੇ ਇਹ?
ਹਾਂਜੀ। ਨਹੀਂ, ਸਤਵੰਤ ਸਿੰਘ ਦਾ ਸਾਡਾ ਉਹ ਸੀ ਨਾ, ਸਾਡੇ ਫੁੱਫੜ ਲੱਗਦੇ ਸੀ ਬੇਅੰਤ ਸਿੰਘ ਦੇ।
ਅੱਛਾ।
ਹਾਂ, ਉਹ ਤਾਂ ਸਾਡੇ ਨਾਲ ਹੀ ਹੈਗਾ ਹੀ ਸੀ।
ਅੱਛਾ, ਬੇਅੰਤ ਸਿੰਘ ਸੀ ਜਿਹੜੇ, ਭਾਈ ਬੇਅੰਤ ਸਿੰਘ ਸੀ।
ਬੇਅੰਤ ਸਿੰਘ ਨੇ, ਪਾਪਾ ਜੀ ਨੇ ਕਿਹਾ ਵੀ ਕੋਈ ਬੰਦੇ ਇਹੋ ਜਿਹੇ ਲੱਭ ਜਿਹੜੇ ਕੰਮ ਦੇ ਹੋਣ, ਜਿਹੜੇ ਕੰਮ ਕਰ ਸਕਣ।
ਹਾਂਜੀ, ਹੂੰ।
ਤਾਂ ਉਹਨੇ ਪਹਿਲਾਂ ਕਈ ਬੰਦੇ, ਫਿਰ ਇਹ ਆਇਆ ਸਤਵੰਤ।
ਅੱਛਾ।
ਸਤਵੰਤ, ਪਾਪਾ ਜੀ ਨੇ ਕਿਹਾ ਨਹੀਂ ਇਹ ਤਾਂ ਨਮੂਨਾ ਹੈ। ਅੱਛਾ, ਫਿਰ ਉਹ ਮੰਨ ਗਿਆ ਅੰਮ੍ਰਿਤ ਛਕਣਾ। ਉਹਨੂੰ ਅੰਮ੍ਰਿਤ ਛਕਾਇਆ ਫਿਰ।
ਅੱਛਾ, ਪਹਿਲਾਂ ਅੰਮ੍ਰਿਤ ਛਕਿਆ ਭਾਈ ਸਤਵੰਤ ਸਿੰਘ ਨੇ।
ਅੰਮ੍ਰਿਤ ਛਕਾਇਆ ਉਹਨੂੰ ਪਹਿਲਾਂ, ਤਾਂ ਜਾ ਕੇ।
ਭਾਈ ਬੇਅੰਤ ਸਿੰਘ ਸੀ ਜਿਹੜੇ ਤੁਹਾਡੇ ਪਿਤਾ ਜੀ ਸੀ ਭਾਈ ਕੇਹਰ ਸਿੰਘ, ਉਹਨਾਂ ਦੇ ਫੁੱਫੜ ਜੀ ਸੀਗੇ ਭਾਈ ਬੇਅੰਤ ਸਿੰਘ ਦੇ।
ਹਾਂ। ਹਾਂਜੀ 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 ਹਾਂਜੀ।
ਅੱਛਾ, ਤਾਂ ਮਲੋਏ ਛੱਡ ਗਏ ਸੀ, ਮਲੋਏ।
ਹਾਂ। ਹਾਂ ਹਾਂ।
ਠੀਕ ਹੈ, ਹਾਂਜੀ, ਉਸ ਤੋਂ ਬਾਅਦ ਕੀ?
ਉਹ ਤੋਂ ਬਾਅਦ ਇਹਨੂੰ ਅੰਮ੍ਰਿਤ, ਪਹਿਲਾਂ ਬੇਅੰਤ ਸਿੰਘ ਨੇ ਅੰਮ੍ਰਿਤ ਛਕਿਆ ਉੱਥੇ ਹੀ ਸੈਕਟਰ 6 RK ਪੁਰਮ ਨਈ ਦਿੱਲੀ, ਉੱਥੇ ਅੰਮ੍ਰਿਤ ਛਕਿਆ ਗੁਰਦੁਆਰੇ 'ਚ। ਇਹਨੇ ਵੀ ਅੰਮ੍ਰਿਤ ਛਕਿਆ ਫਿਰ ਆ ਕੇ ਕੋਈ 24 ਤਰੀਕ ਨੂੰ, 24-25 ਤਰੀਕ ਨੂੰ ਤਾਂ ਕੰਮ ਸ਼ੁਰੂ ਹੋ ਗਿਆ।
ਅੱਛਾ। ਹੂੰ।
ਫਿਰ ਇਹ ਪੰਗਾ ਪਾ ਲਿਆ ਇਹਨੇ, ਕਹਿੰਦਾ ਜੀ ਬਾਜ ਆਵੇ, ਬਾਜ ਮੇਰੇ ਮੋਢੇ ਤੇ ਬੈਠੇ।
ਹੂੰ। ਹੂੰ। ਅੱਛਾ, ਕਿਹਨੇ?
ਹਾਂ, ਨਹੀਂ, ਬੇਅੰਤ ਨੇ।
ਭਾਈ ਸਤਵੰਤ ਸਿੰਘ ਨੇ? ਭਾਈ ਬੇਅੰਤ ਸਿੰਘ ਨੇ।
ਬੇਅੰਤ ਸਿੰਘ ਨੇ ਮੋਢੇ ਤੇ ਆਵੇ। ਫਿਰ ਜਾਂਦੇ ਰਹੇ, ਰੋਜ਼ ਬੰਗਲਾ ਸਾਹਿਬ ਜਾਂਦੇ ਰਹੇ।
ਹੂੰ।
ਤਾਂ ਉੱਥੇ ਫਿਰ ਵਾਕ ਆ ਗਿਆ, ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਵਸਾਏ।
ਅੱਛਾ। ਅੱਛਾ।
ਇਹ ਵਾਕ ਆਇਆ ਤਾਂ ਫਿਰ ਉੱਥੇ ਆਇਆ, ਫਿਰ ਘਰ ਆ ਗਿਆ, ਕਹਿੰਦਾ ਆਹ ਲਓ ਜੀ ਗੱਲ ਬਣ ਗਈ।
ਹੂੰ। ਅੱਛਾ, ਜਿਸ ਦਿਨ ਦੀ ਇਹ ਘਟਨਾਕ੍ਰਮ ਸੀ ਜਦੋਂ ਕਤਲ ਹੋਇਆ ਸਾਰਾ Indra Gandhi ਦਾ।
ਹਾਂ, ਨਹੀਂ ਨਹੀਂ, ਬਾਅਦ ਚ ਹੋਇਆ ਉਹ ਤਾਂ, ਇਹ ਤਾਂ ਹਾਲੇ ਤਾਂ ਲੰਬੀ ਚੱਕਰ ਹੈ।
ਅੱਛਾ। ਅੱਛਾ।
ਉਹ ਆ ਗਿਆ, ਕਹਿੰਦਾ ਜੀ ਏਦਾਂ ਏਦਾਂ ਸਾਹਿਬ ਵਾਕ ਆਇਆ, ਹੁਣ ਬਸ ਕੰਮ ਚੱਕ ਦੇਣਾ ਆਪਾਂ ਨੇ।
ਹੂੰ।
ਫਿਰ ਕਹਿੰਦਾ ਜੀ ਮੇਰੇ ਸਾਹਮਣੇ ਮੇਰੇ ਮੋਢੇ ਤੇ ਆ ਕੇ ਬਾਜ ਬੈਠੇ।
ਹੂੰ।
ਬਾਜ ਵੀ ਔਰ ਉਸ ਦਿਨ ਬਾਜ ਬੜੇ ਆਏ ਉਹਨਾਂ ਦਿਨਾਂ 'ਚ।
ਹੂੰ। ਅੱਛਾ।
ਹਾਂ, ਪਹਿਲਾਂ ਉੱਥੇ ਇੱਕ ਕੀਰਤਨ ਹੋਇਆ ਸਾਡੇ ਮੋਤੀ ਬਾਗ ਗੁਰਦੁਆਰੇ 'ਚ।
ਅੱਛਾ।
ਉੱਥੇ ਪ੍ਰੋਫੈਸਰ ਦਰਸ਼ਨ ਸਿੰਘ ਦਾ ਕੀਰਤਨ ਸੀ ਜਿੱਥੋਂ ਸ਼ੁਰੂ ਹੋਇਆ।
ਹੂੰ। ਹਾਂਜੀ।
ਉੱਥੇ ਬੇਅੰਤ ਸਿੰਘ ਰੋ ਪਿਆ, ਉਹਨੇ ਵੈਰਾਗਮਈ ਕੀਰਤਨ ਕਰਿਆ ਆਪਣਾ ਦਰਸ਼ਨ ਸਿੰਘ ਜੀ ਨੇ, ਤਾਂ ਉਹ ਰੋ ਪਿਆ।
ਹੂੰ। ਹੂੰ।
ਤਾਂ ਫਿਰ ਮੇਰੇ ਫਾਦਰ ਤਾਂ ਨਾਲ ਹੀ ਬੈਠੇ ਸੀ, ਕਹਿੰਦੇ ਰੋਂਦਾ ਕਿਉਂ, ਤੂੰ ਤਾਂ ਉੱਥੇ ਹੈ, ਤੂੰ ਕਰ ਇਹ ਕੰਮ। ਫਿਰ ਹੌਲੀ ਰੋਣ ਲੱਗ ਗਿਆ ਸੀ।
ਅੱਛਾ, ਰੋਣ ਲੱਗ ਗਏ ਸੀ।
ਉਹ ਤੋਂ ਬਾਅਦ ਫਿਰ
ਅੱਛਾ, ਤੁਹਾਡੇ ਪਿਤਾ ਜੀ ਨੇ ਇਹਨਾਂ ਨੂੰ ਕਿਹਾ ਸੀ ਵੀ ਤੂੰ ਇਹ ਕੰਮ ਕਰ ਸਕਦਾ।
ਹਾਂ, ਤਾਂ ਤੂੰ ਇਹ ਕੰਮ ਕਰ ਸਕਦਾ।
ਹੂੰ। ਤਾਂ ਮਤਲਬ ਉਹ ਮਾਹੌਲ ਜਿਹੜਾ ਬਣਿਆ, ਮਤਲਬ 19, ਅੱਛਾ, ਉੱਥੋਂ ਬਣਿਆ।
ਹਾਂ, ਉੱਥੋਂ ਤੋਂ ਬਣਿਆ। ਹਾਂ ਹਾਂ ਹਾਂ।
ਮਤਲਬ Akal takhat sahib ਤੇ ਹਮਲਾ ਹੁੰਦਾ ਤਾਂ ਉੱਥੋਂ ਲੈ ਕੇ ਸਾਰਾ। ਉਸ ਤੋਂ ਪਹਿਲਾਂ ਕਿਵੇਂ ਜ਼ਿੰਦਗੀ ਚੱਲ ਰਹੀ ਹੁੰਦੀ ਹੈ? ਮਤਲਬ ਤੁਸੀਂ ਹੂੰ।
ਪਹਿਲਾਂ ਜ਼ਿੰਦਗੀ ਆਮ ਚੱਲਦੀ ਸੀ, ਜਿਵੇਂ ਆਮ ਚੱਲਦੀ ਹੈ।
ਲਾਅ ਮਿਨਿਸਟਰੀ ਵਿੱਚ ਤੁਸੀਂ ਡਿਪਟੀ ਸੈਕਟਰੀ ਸੀ।
ਡਿਪਟੀ ਸੈਕਟਰੀ ਸੀ, ਉੱਥੋਂ 7 ਕੁ ਦਿਨ ਵਾਸਤੇ ਰਿਹਾ ਮੈਂ।
ਅੱਛਾ, 7 ਕੁ ਦਿਨ ਵਾਸਤੇ ਰਹੇ ਹੋ।
ਫਿਰ ਉਹਦਾ ਚੱਕਰ ਪੈ ਗਿਆ ਨਾ।
ਡਿਪਟੀ ਸੈਕਟਰੀ ਸੀਗੇ, ਫਿਰ ਤੁਹਾਡੇ ਨਾਲ ਜੋ ਹੈ ਮਤਲਬ ਭਾਈ ਕੇਹਰ ਸਿੰਘ, ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਨੇ ਜੋ ਕਰਨਾ ਸੀ ਕਰਤਾ।
ਹਾਂ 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 ਹਾਂ। ਕਰਤਾ।
ਉਸ ਤੋਂ ਬਾਅਦ ਪਰਿਵਾਰਾਂ ਨਾਲ ਕੀ ਹੋਇਆ? ਮਤਲਬ ਤੁਹਾਡੇ ਨਾਲ ਉਸ ਵੇਲੇ ਜਦੋਂ ਰਹਿੰਦੇ ਸੀ ਦਿੱਲੀ ਦੇ ਵਿੱਚ?
ਪਰਿਵਾਰਾਂ ਨਾਲ ਸਾਨੂੰ ਵੀ ਲੈ ਗਏ, ਸਾਨੂੰ ਵੀ ਬੰਦ ਕਰਤਾ। ਮੈਂ ਵੀ 1 ਸਾਲ ਅੰਦਰ ਰਿਹਾ।
ਹੂੰ।
ਅੱਛਾ, 1 ਸਾਲ ਅੰਦਰ ਰਹੇ ਹੋ ਤੁਸੀਂ?
ਅੰਦਰ ਰਿਹਾ।
ਹੂੰ। ਕੀ ਕਹਿ ਕੇ ਕੀ ਲੈ ਕੇ ਗਏ ਸੀ?
ਕਹਿ ਕੇ ਕੁਛ ਵੀ ਨਹੀਂ, ਬਸ ਆਓ ਜੀ ਚਲੋ। ਇੱਕ ਜਮਨਾ ਵੈਲੋਡਰਮ ਹੈ, ਉੱਥੇ ਕਮਰਿਆਂ 'ਚ ਬੰਦ ਕਰਤੇ ਸਾਰੇ ਹੀ।
ਅੱਛਾ।
ਸਾਰੇ ਉੱਥੇ ਹੀ ਸੀ, ਸਾਨੂੰ ਪਤਾ ਲੱਗ ਜਾਂਦਾ ਸੀ ਵੀ ਇਹ ਪਾਪਾ ਜੀ ਦਾ ਸ਼ੋਰ ਮਚ ਰਿਹਾ, ਇਹ ਫਲਾਣੇ ਦਾ ਮਚ ਰਿਹਾ।
ਅੱਛਾ, ਜਦੋਂ ਟੌਰਚਰ ਕਰਦੀ ਸੀ।
ਹਾਂ ਹਾਂ, ਸਾਡੀ ਮਦਰ ਨਾਲ ਹੁੰਦੀ ਸੀ।
ਹੂੰ। ਅੱਛਾ, ਤੁਹਾਡੇ ਮਦਰ ਨਾਲ ਸੀ।
ਜਦੋਂ ਨਹੁੰ ਖਿੱਚਣ ਲੱਗੇ ਨਾ, ਤਾਂ ਮਦਰ ਨੇ ਕਿਹਾ ਮੇਰੇ ਨਹੁੰ ਖਿੱਚੋ, ਮੇਰੇ ਖਿੱਚੋ, ਇਹਨਾਂ ਨੂੰ ਕਾਹਨੂੰ ਤੰਗ ਕਰਦੇ ਹੋ ਤੁਸੀਂ?
ਅੱਛਾ। ਤੁਹਾਡੇ ਨਹੁੰ ਖਿੱਚ ਰਹੇ ਸੀ?
ਨਹੀਂ, ਮਦਰ ਦੇ।
ਨਹੀਂ, ਨਹੁੰ ਕਿਹਦੇ ਖਿੱਚਣ ਲੱਗੇ ਸੀ ਤੁਹਾਡੇ?
ਨਹੀਂ, ਸਾਡੇ ਫਾਦਰ ਸਾਹਿਬ ਦਾ।
ਫਾਦਰ ਸਾਹਿਬ ਦੇ ਨਹੁੰ ਖਿੱਚਣ ਲੱਗੇ ਸੀ ਭਾਈ ਕੇ.ਹਰ ਸਿੰਘ ਨੂੰ ਜਦੋਂ ਘਰੋਂ ਚੱਕ ਲਿਆ।
ਹਾਂ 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 ਹਾਂ, ਉਹਨਾਂ ਤਾਂ ਪਹਿਲਾਂ ਹੀ ਕਹਿਤਾ ਸੀ ਮਾਰੀ ਹੈ, ਇਸ ਕਰਕੇ ਮਾਰੀ ਹੈ, ਤੁਸੀਂ ਹੁਣ ਜਿਹੜਾ ਕੋਈ ਕਰਨਾ ਕਰੀ ਚਲੋ।
ਅੱਛਾ, ਉਹਨਾਂ ਨੇ ਡਾਇਰੈਕਟਲੀ ਕਹਿ ਤਾ ਸੀ।
ਹਾਂ, ਉਹ ਚਾਹੁੰਦੇ ਸੀ ਵੀ ਕੋਈ ਲੰਬੀ ਇਹ ਉਹ ਹੈ ਕੰਸਪੀਰੇਸੀ ਹੈ ਵੀ ਇਹ ਹੁਣ ਸੁਲਝਾਈ ਜਾਵੇ, ਪਰ ਉਹਨਾਂ ਨੂੰ ਕੁਝ ਨਹੀਂ ਲੱਭਿਆ।
ਹੂੰ। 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 ਮਤਲਬ ਉਸ ਤੋਂ ਬਾਅਦ ਜਿਵੇਂ ਮਤਲਬ ਦਿੱਲੀ ਦੇ ਵਿੱਚ ਸਾਰਾ ਕੁਝ ਹੋਇਆ।
ਦਿੱਲੀ ਦੇ ਬਾਅਦ ਚ ਫਿਰ ਤਾਂ ਦੰਗੇ ਹੋ ਗਏ, ਸਾਰਾ ਕੁਝ ਹੋਇਆ।
ਹੂੰ। 31 ਅਕਤੂਬਰ ਨੂੰ ਇਹ ਹੁੰਦਾ ਸਾਰਾ, 1, 2, 3 ਨਵੰਬਰ ਤੱਕ ਜਿਹੜਾ ਹੈ ਸਾਰਾ ਚੱਲਿਆ।
ਹੂੰ ਹੂੰ ਹਾਂ, ਤੇ ਹੁੰਦਾ ਰਿਹਾ।
ਤਾਂ ਉਸ ਤੋਂ ਬਾਅਦ ਦਾ ਕੋਈ ਤੁਹਾਨੂੰ ਪਤਾ ਨਹੀਂ ਸੀ ਫਿਰ ਕੁਝ ਹੋ ਰਿਹਾ, ਜਿਹੜਾ ਕੁਝ ਬਾਹਰ ਹੋ ਰਿਹਾ ਸੀ ਉਹ ਤੁਹਾਨੂੰ ਪਤਾ ਲੱਗਦਾ ਸੀ?
ਬਾਹਰ ਹੋ ਰਿਹਾ ਸੀ, ਮੈਂ ਤਾਂ ਆਪਣੇ ਘਰ ਆ ਗਿਆ ਸੀ।
ਅੱਛਾ।
ਮੈਂ ਬਾਈ ਚਾਂਸ ਮੈਂ ਘਰ ਆ ਗਿਆ ਸੀ ਆਪਣੇ।
ਹੂੰ।
ਵੀ ਇੱਕ ਨਾਲਾ ਹੈ ਸਾਡੇ ਘਰ ਦੇ ਨਾਲ ਨਾਲ, ਬੜੇ ਸਾਰਾ ਸੁੱਕਾ ਸੀ ਉਹ।
ਅੱਛਾ। ਹੂੰ।
ਮੈਂ ਉਹਦੇ ਨਾਲ, ਮੈਂ ਸੈਕਟਰ 5 'ਚ ਰਹਿੰਦਾ ਸੀ, ਸਾਡੇ ਫਾਦਰ 12 ਸੈਕਟਰ 'ਚ ਰਹਿੰਦੇ ਸੀ।
ਹੂੰ।
ਮੈਂ ਆਇਆ ਤੇ ਦੇਖਿਆ ਵੀ ਪਾਠ ਕਰ ਰਹੇ ਨੇ।
ਹੂੰ।
ਮੈਂ ਕਿਹਾ ਹੁਣ ਤਾਂ ਤੁਹਾਨੂੰ ਲੈ ਜਾਣਾ ਉਹਨਾਂ ਨੇ। ਮੈਂ ਅਜੇ ਇਹ ਗੱਲ ਕਰ ਹੀ ਰਿਹਾ ਸੀ, ਪੁਲਿਸ ਵਾਲੇ ਆ ਗਏ।
ਅੱਛਾ, ਜਦੋਂ ਤੁਹਾਨੂੰ ਪਤਾ ਲੱਗਿਆ ਵੀ Indra gandhi ਦਾ ਕਤਲ ਹੋ ਗਿਆ, ਤੁਹਾਡੇ ਪਿਤਾ ਜੀ ਪਾਠ ਕਰ ਰਹੇ ਸੀ।
ਹਾਂ ਹਾਂ ਹਾਂ, ਪਾਠ ਕਰ ਰਹੇ ਸੀ।
ਹੂੰ। ਤੁਹਾਨੂੰ ਜਾਣੀ ਕਿ ਪਤਾ ਸੀ ਸਾਰਾ ਇਹ
ਮੈਨੂੰ ਪਤਾ ਸੀ, ਹਾਂ, ਕਿਉਂਕਿ ਸਾਰਾ ਘਰ ਮੇਰੇ ਘਰੇ ਹੋਈ ਹੈ ਨਾ ਸਾਰੀ ਕੰਸਪੀਰੇਸੀ।
ਵੀ ਸਾਰੀ Planning ਜਿਹੜੀ ਹੋ ਰਹੀ ਹੈ? ਹੂੰ। ਤੁਹਾਡੇ ਸਾਹਮਣੇ ਮੁਲਾਕਾਤਾਂ ਹੁੰਦੀਆਂ ਰਹੀਆਂ।
ਮੇਰੇ ਘਰ ਆ ਕੇ ਇਹਨਾਂ ਨੇ, ਸੈਕਟਰ 5 ਸੀ, ਸੈਕਟਰ 6 ਨਾਲ ਹੀ ਸੀ ਗੁਰਦੁਆਰਾ, ਉੱਥੇ ਇਹਨਾਂ ਨੇ ਅੰਮ੍ਰਿਤ ਛਕਾਇਆ।
ਹੂੰ।
ਜਿਨ੍ਹਾਂ ਨੇ ਅੰਮ੍ਰਿਤ ਛਕਾਇਆ ਉਹਨਾਂ ਨੂੰ ਵੀ ਤੰਗ ਕਰਿਆ ਇਹਨਾਂ ਨੇ।
ਅੱਛਾ। ਅੱਛਾ, ਜਿਨ੍ਹਾਂ ਪੰਜ ਪਿਆਰਿਆਂ ਨੇ ਅੰਮ੍ਰਿਤ ਛਕਾਇਆ ਹੋਣਾ।
ਉਹ ਹਾਂ,
ਸਪੈਸ਼ਲ ਅੰਮ੍ਰਿਤ ਛਕਾਇਆ ਸੀ ਜਾਂ ਕਿਸੇ ਵੈਸੇ ਹੀ ਕੋਈ ਦਿਨ ਹੁੰਦਾ?
ਨਹੀਂ ਨਹੀਂ, ਆਮ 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 ਛਕਾਇਆ, ਆਮ ਆਮ ਛਕਾਇਆ ਸੀ।
ਆਮ ਦਿਨਾਂ 'ਚ ਜਿਵੇਂ ਛਕਾਇਆ ਜਾਂਦਾ। ਹੂੰ। ਮਤਲਬ ਉਸ ਤੋਂ ਪਹਿਲਾਂ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਤੁਹਾਡੇ ਯਾਦ ਹੋਣੀਆਂ, ਭਾਈ ਸਤਵੰਤ ਸਿੰਘ, ਬੇਅੰਤ ਸਿੰਘ, ਕੇ.ਹਰ ਸਿੰਘ ਜਿਹੜੀਆਂ ਗੱਲਾਂ ਕਰਦੇ ਸੀ, ਕੀ ਗੱਲਾਂ ਹੁੰਦੀਆਂ ਸੀ?
ਹੂੰ ਉਹ ਤਾਂ ਇਹੀ ਕਰਦੇ ਸੀ ਵੀ ਹੁਣ ਦੇਖੋ ਨਾ ਇੰਨਾ ਜ਼ੁਲਮ ਹੋ ਰਿਹਾ, ਇਹ ਹੋ ਰਿਹਾ, ਸਾਰਾ ਤਾਂ
ਹੂੰ।
ਸਹਿ ਨਹੀਂ ਹੋਇਆ, ਚੱਕ ਤੇ ਫੱਟੇ ਫਿਰ।
ਹੂੰ। ਮਤਲਬ ਇਸ ਚੀਜ਼ ਤੋਂ ਬਾਅਦ ਮਤਲਬ ਸਵਾਲ ਵੀ ਉੱਠੇ, ਮਤਲਬ CM ਜਿਹੜਾ ਹੈ PM security ਦੇ ਵਿੱਚ ਸਿੱਖ ਸੀ, ਉਸ ਤੋਂ ਬਾਅਦ ਜੋ ਮਾਹੌਲ ਬਣਿਆ ਸਾਰਾ ਦਿੱਲੀ 'ਚ, ਮਤਲਬ ਉਸ ਮਾਹੌਲ ਦੇ ਵਿੱਚ ਤੁਹਾਨੂੰ 31 ਅਕਤੂਬਰ ਨੂੰ ਹੀ ਲੈ ਜਾਂਦੇ ਨੇ ਚੱਕ ਕੇ ਸਾਰੇ ਪਰਿਵਾਰ ਨੂੰ?
ਹੂੰ ਆਹੋ ਆਹੋ। ਇਹ ਜਦੋਂ Indra gandhi ਦੇ 4 ਗੋਲੀਆਂ ਨਾਲ ਹੀ ਮਰ ਗਈ ਉਹ ਤਾਂ।
ਹੂੰ।
ਉਹ ਇਹਦੇ ਬੇਅੰਤ ਦੇ ਖਿਆਲ ਸੀ ਵੀ ਇਹਨੇ ਜੈਕਟ ਪਾਈ ਹੋਈ ਹੈ, ਪਰ ਉੱਤੇ ਇੱਥੇ ਹੀ ਮਾਰੀਆਂ ਗੋਲੀਆਂ ਉਹਨੇ।
ਹੂੰ। ਅੱਛਾ।
ਮਰ ਤਾਂ ਉਹਦੇ ਨਾਲ ਹੀ ਗਈ ਉਹ।
ਅੱਛਾ।
ਫਿਰ ਸਤਵੰਤ ਵੱਲ ਨੂੰ ਆਖਰੀ ਗੋਲੀ ਇਹਨੇ ਕਰੀ ਵੀ ਤੂੰ ਚਲਾ, ਨਹੀਂ ਤਾਂ ਮੈਂ ਤੈਨੂੰ ਮਾਰ ਦੇਣਾ।
ਹੂੰ। ਅੱਛਾ, ਭਾਈ ਬੇਅੰਤ ਸਿੰਘ ਨੇ।
ਬੇਅੰਤ ਸਿੰਘ ਨੇ ਉਹਨੂੰ ਕਿਹਾ, ਤਾਂ ਫਿਰ ਉਹਨੇ ਇੱਕਦਮ ਸਾਰੀਆਂ ਗੋਲੀਆਂ ਉੱਤੇ ਚਲਾਤੀਆਂ।
ਹੂੰ। ਅੱਛਾ, ਦੋਵਾਂ ਨੇ ਗੋਲੀਆਂ।
ਉਹਦੇ ਕੋਲ ਸਟੇਨ ਗਨ ਸੀ ਨਾ।
ਅੱਛਾ, ਜਿਹੜਾ ਭਾਈ ਬੇਅੰਤ ਸਿੰਘ ਸੀ ਉਹਨਾਂ ਨੇ ਪਿਸਟਲ ਨਾਲ ਗੋਲੀਆਂ ਮਾਰੀਆਂ, ਜਿਹੜਾ ਉਹਨਾਂ ਦਾ ਪਿਸਟਲ ਸੀ।
ਹਾਂ ਹਾਂ, ਉਹਦੇ ਕੋਲ ਤਾਂ ਪਿਸਟਲ ਹੁੰਦਾ ਸੀ ਨਾ, ਉਹ ਤਾਂ ਗੇਟ ਉਹਨੇ ਖੋਲ੍ਹਣਾ ਹੁੰਦਾ ਸੀ।
ਹੂੰ ਹੂੰ ਹੂੰ। ਤਾਂ ਮਤਲਬ ਜਦੋਂ ਪਤਾ ਲੱਗਿਆ, ਤੁਸੀਂ ਆਪਣੇ ਪਿਤਾ ਜੀ ਨੂੰ ਦੱਸਿਆ ਵੀ ਕਤਲ ਹੋ ਚੁੱਕਿਆ Indra gandhi ਦਾ, ਤਾਂ ਮਤਲਬ ਉਹਨਾਂ ਨੇ ਕੀ ਕਿਹਾ ਫਿਰ ਜਦੋਂ ਤੁਸੀਂ ਕਿਹਾ ਵੀ ਤੁਹਾਨੂੰ ਲੈ ਜਾਣਾ?
ਹਾਂ ਹਾਂ ਹਾਂ, ਉਹਨਾਂ ਨੇ ਕਿਹਾ ਆ ਜਾਓ, ਸਾਰਿਆਂ ਨੂੰ ਪਤਾ ਸੀ ਸਾਨੂੰ ਵੀ ਇਹ ਹੋਣਾ ਹੈ।
ਮਤਲਬ ਕੋਈ ਦਿਲ ਦੇ ਵਿੱਚ ਕੋਈ ਡਰ ਨਹੀਂ ਸੀ ਕੁਛ ਇੱਦਾਂ, ਮਤਲਬ ਤੁਹਾਨੂੰ ਕੁਛ ਲੱਗਿਆ ਹੋਵੇ,
ਨਹੀਂ, ਡਰ ਕੋਈ ਨਹੀਂ ਸੀ ਸਾਨੂੰ, ਡਰ ਕੋਈ ਨਹੀਂ ਸੀ ਸਾਨੂੰ। ਸਾਨੂੰ ਪਤਾ ਸੀ ਵੀ ਕੀ ਕੀ ਹੁੰਦਾ।
ਕਿਉਂਕਿ ਦੇਸ਼ ਦੀ PM ਸੀ, ਮਤਲਬ PM ਉਸ ਤੋਂ ਬਾਅਦ ਜੋ ਮਾਹੌਲ ਬਣਿਆ ਸਾਰਾ।
ਹਾਂ ਹਾਂ। ਅੱਛਾ, ਇਹਦੇ ਮਰਨ ਤੋਂ ਬਾਅਦ ਉਹਨੂੰ ਤਾਂ ਲੈ ਗਏ, ਇਹਨਾਂ ਨੂੰ ਲੈ ਆਏ ਗਾਰਡ ਰੂਮ 'ਚ।
ਅੱਛਾ।
ਗਾਰਡ ਰੂਮ ਦੇ ਵਿੱਚ ਕੌਣ ਆਇਆ? ਗੌਤਮ ਕੌਲ।
ਹੂੰ
ਗੌਤਮ ਕੌਲ ਨੇ ਆ ਕੇ ਕਿਹਾ ਵੀ ਇਹਨਾਂ ਨੂੰ ਏਦਾਂ ਕਿਉਂ ਬਿਠਾਇਆ ਤੁਸੀਂ, ਸ਼ੂਟ ਦੈਮ।
ਹੂੰ।
ਉਹਨਾਂ ਨੇ ਸ਼ੂਟ ਕਰਤਾ।
ਗੌਤਮ ਕੌਲ ਕੌਣ ਸੀ ਉਹ?
ਗੌਤਮ ਕੌਲ DIG ਸੀ, ਉਹਦਾ ਹੀ ਰਿਸ਼ਤੇਦਾਰ ਸੀ Indra gandhi ਦਾ, ਰਿਸ਼ਤੇਦਾਰੀ 'ਚ ਸੀ।
ਅੱਛਾ, DIG ਸੀਗੇ ਉੱਥੇ। ਅੱਛਾ, Indra gandhi ਦੇ ਰਿਸ਼ਤੇਦਾਰ ਸੀ। ਅੱਛਾ।
ਅੱਛਾ, ਉਹਨੇ ਚੱਕਾ, ਫਿਰ ਇੱਕ ਦੂਜਾ ਆਇਆ ਕੋਈ ਵੀ ਇਹ ਕੀ ਕਰਿਆ ਤੇ ਤੂੰ ਤੇ ਸਾਰਾ ਐਵੀਡੈਂਸ ਹੀ ਖਤਮ ਕਰਤਾ।
ਹੂੰ
ਬੇਅੰਤ ਸਿੰਘ, ਸਤਵੰਤ ਸਿੰਘ ਗਿਰ ਗਿਆ, ਬੇਅੰਤ ਸਿੰਘ ਇਹਦੇ ਉੱਤੇ ਲੇਟ ਗਿਆ।
ਹੂੰ। ਅੱਛਾ, ਭਾਈ ਸਤਵੰਤ ਸਿੰਘ ਦੇ।
ਹਾਂ, ਤਾਂ ਉਹ ਸਤਵੰਤ ਬਚ ਗਿਆ, ਉਹ ਫਿਰ ਖਤਮ ਹੋ ਗਿਆ ਬੇਅੰਤ।
ਅੱਛਾ। ਅੱਛਾ, ਸਤਵੰਤ ਸਿੰਘ ਨੂੰ ਬਚਾਉਂਦਿਆਂ ਬੇਅੰਤ ਸਿੰਘ ਦੇ ਗੋਲੀਆਂ ਵੱਜੀਆਂ।
ਹਾਂ, ਗੋਲੀਆਂ ਵੱਜੀਆਂ।
ਅੱਛਾ, DIG ਜਿਹੜਾ ਕੌਲ ਸੀ ਉਹਨੇ ਗੋਲੀਆਂ ਚਲਵਾਈਆਂ।
ਉਹਨੇ ਆ ਕੇ ਆਰਡਰ ਕਰਿਆ।
ਮਤਲਬ ਤੁਹਾਡੇ ਪਿਤਾ ਜੀ ਨੂੰ ਲੈ ਜਾਂਦੇ ਨੇ, ਤੁਸੀਂ ਕਿਹਾ ਤੁਹਾਨੂੰ ਲੈ ਗਏ, ਸਾਰੇ ਪਰਿਵਾਰ ਨੂੰ ਲੈ ਗਏ।
ਹਾਂ ਹਾਂ ਹਾਂ, ਉਹ ਤੋਂ ਬਾਅਦ ਸਾਨੂੰ ਨਹੀਂ ਦਿਖੇ, ਬਸ ਮੁਲਾਕਾਤਾਂ ਤੇ ਹੀ ਮਿਲਦੇ ਹੁੰਦੇ ਸੀ ਬਸ।
ਮਤਲਬ ਉਸ ਤੋਂ ਹੂੰ। ਮੁਲਾਕਾਤਾਂ ਤੇ ਮਿਲਦੇ ਸੀ, ਕੀ ਗੱਲ ਕਰਦੇ ਹੁੰਦੇ ਸੀ?
ਗੱਲ ਕੋਈ ਹੋਣੀ ਨਹੀਂ ਉੱਥੇ, ਜੇਲ੍ਹ 'ਚ ਕੀ ਹੁੰਦੀ ਹੈ ਉੱਥੇ।
ਹੂੰ ਹੂੰ
ਉਹ ਅੰਦਰ ਹੁੰਦੇ ਸੀ, ਅਸੀਂ ਬਾਹਰ ਖੜੇ ਹੁੰਦੇ ਸੀ।
ਹੂੰ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੂੰ। ਪਰਿਵਾਰ ਨਾਲ ਫਿਰ ਕਿੱਦਾਂ ਦਾ ਸੀ ਜਿਹੜਾ ਪ੍ਰਸ਼ਾਸਨ ਸੀ ਜਿਹੜਾ, ਜਾਂ ਪੁਲਿਸ ਪ੍ਰਸ਼ਾਸਨ, ਕੀ ਕੀ ਹੋਇਆ
ਪ੍ਰਸ਼ਾਸਨ ਤਾਂ ਉਹਨਾਂ ਨੇ ਜੇ ਕੋਈ ਕਿਸੇ ਨੇ ਰੇਹੜੀ ਲਾਈ ਹੋਈ ਸੀ, ਕੋਈ ਮੂੰਗਫਲੀ ਵੇਚ ਰਿਹਾ ਸੀ, ਇੱਦਾਂ ਦੇ ਬੰਦੇ ਲਾਏ ਹੋਏ ਸੀ ਇਹਨਾਂ ਨੇ ਘਰ ਦੇ, ਮੇਰੇ ਘਰ ਦੇ ਅੱਗੇ ਇੱਕ ਰਸ ਕੱਢਣ ਵਾਲੀ ਮਸ਼ੀਨ ਲਾਈ ਹੋਈ ਸੀ।
ਘਰ ਦੇ ਆਲੇ ਦੁਆਲੇ? ਹੂੰ
ਮੇਰੇ ਘਰ ਤਾਂ ਇੰਨਾ ਕੁ ਸੀ, ਇਹਨਾਂ ਦੇ ਘਰ ਵੀ ਲੱਗਿਆ ਹੋਇਆ ਸੀ ਸੈਕਟਰ 12 'ਚ।
ਹੂੰ ਹੂੰ। ਅੱਛਾ।
ਸਾਰੀ ਚੈਕਿੰਗ ਹੁੰਦੀ ਸੀ ਵੀ ਕੌਣ ਆ ਰਿਹਾ ਹੈ।
ਅੱਛਾ, ਤੁਹਾਡਾ ਜਿਹੜਾ ਘਰ ਸੀ, ਤੁਹਾਨੂੰ ਸਰਕਾਰੀ ਘਰ ਅਲਾਟ ਹੋਇਆ ਸੀ, ਉਹ 5 ਸੈਕਟਰ 'ਚ ਸੀ।
5 ਸੈਕਟਰ ਸੀ, ਉਹਨਾਂ ਨੂੰ 12 ਸੈਕਟਰ ਸੀ।
ਜਿਹੜਾ ਭਾਈ ਕੇਹਰ ਸਿੰਘ ਨੂੰ ਸੀ ਉਹ 12 ਸੈਕਟਰ ਦੇ ਵਿੱਚ ਸੀ।
ਹਾਂ, ਨਾਲ ਨਾਲ ਹੀ ਸੀ, ਜ਼ਿਆਦਾ ਦੂਰ ਨਹੀਂ ਸੀ।
ਹੂੰ ਹੂੰ।
ਕਿੰਨੇ ਭੈਣ ਭਰਾ ਸੀ ਤੁਸੀਂ ਪਹਿਲਾਂ ਤੋਂ? ਕਿੰਨੇ ਭੈਣ?
ਅਸੀਂ ਪੰਜ ਭੈਣ, ਪੰਜ ਭਰਾ ਹੈ, ਦੋ ਭੈਣਾਂ ਹੈ।
ਪੰਜ ਭਰਾ ਪੰਜ ਭਰਾ ਸੀ, ਦੋ ਭੈਣਾਂ।
ਦੋ ਭੈਣਾਂ ਹਨ।
ਮਤਲਬ ਤੁਹਾਡੀ ਨੌਕਰੀ ਵੀ ਛੱਡਣੀ ਪੈ ਗਈ ਤੁਹਾਨੂੰ?
ਜਦ ਮੈਂ ਅੰਦਰ ਚਲੇ ਗਿਆ ਜੇਲ੍ਹ 'ਚ ਤੇ ਡਿਸਮਿਸ ਤਾਂ ਹੋਣਾ ਹੀ ਹੈ।
ਹੂੰ ਹੂੰ। ਕੀ ਤੁਹਾਡੇ ਤੇ ਕੀ ਐਲੀਗੇਸ਼ਨ ਸੀ ਸਾਰਾ?
ਵੀ ਬਿਮਲ ਖਾਲਸਾ ਦਾ ਪਾਸਪੋਰਟ ਲਿਆ, ਬਿਮਲ ਖਾਲਸਾ ਦੇ ਘਰ ਜਾਂਦਾ ਰਿਹਾ।
ਹੂੰ ਹੂੰ
ਚਾਰ ਚਾਰ ਚੀਜ਼ਾਂ ਲਾਈਆਂ ਮੇਰੇ ਤੇ।
ਹੂੰ
ਉਹ ਐਵੇਂ ਹੀ ਸੀ ਕੋਈ
ਹੂੰ। ਮੁੜ ਕੇ ਸਿੱਧ ਹੋਏ ਉਹ ਸਾਰੇ?
ਲੀਗਲੀ ਉਹ ਠੀਕ ਨਹੀਂ ਸੀ।
ਅੱਛਾ, ਲੀਗਲੀ ਸਹੀ ਨਹੀਂ ਸੀ ਕਿਉਂਕਿ ਲਾਅ ਮਿਨਿਸਟਰੀ ਦੇ ਵਿੱਚ ਸੀ ਤੁਸੀਂ।
ਉਹ ਆਹੋ।
ਮਤਲਬ ਉਸ ਤੋਂ ਬਾਅਦ ਜਿਹੜਾ ਹੋਇਆ ਤੁਹਾਡੇ ਨਾਲ ਜਾਂ ਪਰਿਵਾਰ ਨਾਲ, ਜਿਵੇਂ ਕਿ ਕਿਵੇਂ ਚੱਲਿਆ ਫਿਰ, ਸਰਵਾਈਵ ਕਿਵੇਂ ਹੋਇਆ ਸਾਰਾ ਪਰਿਵਾਰ?
ਹੂੰ। ਨਹੀਂ, ਸਾਨੂੰ ਕੁਝ ਨਹੀਂ ਤੰਗ ਕਰਿਆ, ਕੋਈ ਖਾਸ ਨਹੀਂ, ਕਿਸੇ ਨੇ ਨਹੀਂ ਤੰਗ ਕਰਿਆ।
ਤੁਹਾਨੂੰ ਕਿਸੇ ਨੇ ਤੰਗ ਨਹੀਂ ਕਰਿਆ? ਜਿਵੇਂ ਮੰਨ ਲਓ ਜਿਹੜਾ ਦਿੱਲੀ ਦੇ ਵਿੱਚ ਉਸ ਵੇਲੇ ਮਾਹੌਲ ਬਣਿਆ ਸੀ, ਸਿੱਖਾਂ ਦਾ ਕਤਲ ਹੋਇਆ ਚੁਣ ਚੁਣ ਕੇ ਜਿਹੜਾ ਹੈ ਕਿਹਾ ਜਾਂਦਾ ਹੁਣ।
ਉੱਥੇ ਮਾਹੌਲ ਬਣਿਆ, ਸਾਡੀ ਤਾਂ ਰਾਖੀ ਕਰਨੀ ਸੀ ਫਿਰ ਉਹਨਾਂ ਨੇ, ਸਾਡੇ ਕੋਲ ਬੰਦੇ ਛੱਡਤੇ ਸੀ।
ਹੂੰ। ਅੱਛਾ, ਤਾਂ ਉੱਥੋਂ ਫਿਰ ਕਿਵੇਂ ਸਰਵਾਈਵ ਹੋਇਆ? ਤੁਹਾਡੀ ਨੌਕਰੀ ਚਲੇ ਜਾਂਦੀ ਆ, ਤੁਹਾਡੇ ਪਿਤਾ ਜੀ ਹੂੰ।
ਨੌਕਰੀ ਚਲੀ ਜਾਂਦੀ ਹੈ। ਸਾਲ ਬਾਅਦ ਮੈਂ ਆਉਣਾ ਹੈ, ਸਾਲ ਬਾਅਦ ਮੈਂ ਫਿਰ ਲੱਭਦਾ ਵਕੀਲ ਲੱਭਦਾ। ਮੈਂ ਪਾਰਟ ਟਾਈਮ ਕਰਦਾ ਹੁੰਦਾ ਸੀ ਜੇਠ ਮਲਾਣੀ ਨਾਲ।
ਅੱਛਾ ਅੱਛਾ, ਰਾਮ ਜੇਠਮਲਾਨੀ ਨਾਲ ਤੁਸੀਂ ਕੰਮ ਕੀਤਾ?
ਤੇ ਜੇਠ ਮੈਂ ਪਾਰਟ ਟਾਈਮ ਕਰਨਾ, ਸ਼ਾਮ ਨੂੰ ਕੰਮ ਕਰਦਾ ਹੁੰਦਾ ਸੀ।
ਅੱਛਾ, ਪਾਰਟ ਟਾਈਮ ਕੰਮ ਕੀਤਾ ਉਹਨਾਂ ਨਾਲ। ਅੱਛਾ।
ਤਾਂ ਫਿਰ ਉਹ ਮੰਨ ਕੇ ਕਹਿੰਦੇ ਠੀਕ ਹੈ, I fight your case. ਜੋ ਮੰਨ ਗਏ, ਸ਼ੁਰੂ ਹੋ ਗਿਆ।
ਹੂੰ
ਫਿਰ ਮੇਰਾ ਭਰਾ ਜਾਂਦਾ ਰਿਹਾ ਸੀ ਸਤਵੰਤ ਸਿੰਘ।
ਹੂੰ
ਉਹ ਤਾਂ ਜਿਹੜੀ ਚਾਹ ਥੱਲੇ ਵਾਲੀ ਕੋਰਟ 'ਚ ਤਾਂ ਕੁਛ ਵੀ ਨਹੀਂ ਹੁੰਦਾ ਹੁੰਦਾ ਨਾ, ਉਹਨਾਂ ਨੇ ਤਾਂ ਇੱਕ ਐਵੀਡੈਂਸ ਇਕੱਠਾ ਕਰਿਆ, ਸਾਰਾ ਕੁਝ ਕਰਿਆ, ਫਾਂਸੀ ਦੀ ਸਜ਼ਾ ਦੇਤੀ ਥੱਲੇ ਹੀ ਪਹਿਲਾਂ ਹੀ।
ਹੂੰ। ਅੱਛਾ। ਹੂੰ
ਤਾਂ ਫਿਰ ਹਾਈ ਕੋਰਟ 'ਚ ਗਏ, ਹਾਈ ਕੋਰਟ 'ਚ ਇੰਨੇ ਨੂੰ ਮੈਂ ਵੀ ਆ ਗਿਆ, ਫਿਰ ਚੱਲਿਆ ਕੰਮ ਪੂਰਾ।
ਹੂੰ ਹੂੰ। ਹਾਈ ਕੋਰਟ ਦੀਆਂ ਫਿਰ ਸੁਣਵਾਈਆਂ ਹੋਈਆਂ ਤੁਹਾਡੀਆਂ ਸਾਰੀਆਂ?
ਹਾਈ ਕੋਰਟ ਦੀਆਂ ਸੁਣਵਾਈਆਂ ਜਾਂ ਵਰਬੇਟਮ ਮੈਂ ਲੈਂਦਾ ਰਿਹਾ, ਜਿੰਨੇ ਵਕੀਲ ਬੋਲਦੇ ਸੀ ਸਾਰੇ ਮੈਂ ਵਰਬੇਟਮ ਲਿਖਦਾ ਰਿਹਾ।
ਹੂੰ ਹੂੰ
ਉਹ ਮੈਂ ਰਾਤ ਨੂੰ ਟਾਈਪ ਕਰਨੇ, ਵਕੀਲਾਂ ਨੂੰ ਦੇਣੇ, ਦੋ ਦੋ ਤਿੰਨ ਵਕੀਲ ਸੀ, ਇਹਨਾਂ ਨੂੰ ਦੇਣੇ, ਜੇਠ ਮਲਾਣੀ ਨੂੰ ਦੇਣੇ, ਲੇਖੀ ਨੂੰ ਦੇਣਾ, ਉਹਨੂੰ ਦੇਣਾ, ਇੱਕ ਗਰੋਵਰ ਨੂੰ ਦੇਣਾ।
ਹੂੰ ਹੂੰ। ਮਤਲਬ ਰਾਮ ਜੇਠਮਲਾਨੀ ਉਹਨਾਂ ਨਾਲ ਕੀ ਗੱਲਾਂ ਬਾਤਾਂ ਹੁੰਦੀਆਂ ਸੀ ਤੁਹਾਡੀਆਂ ਫਿਰ ਇਸ ਕੇਸ ਨੂੰ ਲੈ ਕੇ ਜਾਂ ਭਾਈ ਕੇਹਰ ਸਿੰਘ ਨੂੰ ਲੈ ਕੇ?
ਨਹੀਂ, ਰਾਮ ਜੇਠ ਉਹਨੇ ਕਿਹਾ ਵੀ ਕਿ ਕੇਸ 'ਚ ਕੁਛ ਹੈ ਹੀ ਨਹੀਂ।
ਹੂੰ। ਜਿੱਦਾਂ ਕਿਹਾ ਗਿਆ ਸੀ ਵੀ ਮੰਨ ਲਓ ਸਾਰਾ ਜਿਹੜਾ ਹੈ ਫਿਲਮ ਵੀ ਆਈ ਇਸ ਚੀਜ਼ ਤੇ ਸਾਰੀ, ਮੰਨ ਲਓ ਉਸ ਚੀਜ਼ 'ਚ ਕਿਹਾ ਗਿਆ ਵੀ ਮੰਨ ਲਓ ਸਾਰਾ ਜਿਹੜਾ ਹੈ ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਨੂੰ ਜਿਹੜਾ ਮੇਨ ਕੰਮ ਸੀ ਜਿਨ੍ਹਾਂ ਨੇ ਕਰਵਾਇਆ, ਉਹ ਤੁਹਾਡੇ ਪਿਤਾ ਜੀ ਦਾ ਨਾਮ ਸੀ ਵੀ ਭਾਈ ਕੇਹਰ ਸਿੰਘ ਨੇ ਕਰਵਾਇਆ ਸਾਰੀ Planning ਜਿਹੜੀ ਬਣੀ ਤੁਹਾਡੇ ਪਿਤਾ ਜੀ ਦੀ Planning ਸੀ ਸਾਰੀ।
ਹਾਂ ਹਾਂ ਹਾਂ, ਉਹੀ ਉਹੀ। ਹੂੰ। ਹਾਂ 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 ਹਾਂ। Planning ਸਾਡੀ ਸੀ ਉਹ। ਉਹ ਸਾਰੀ, ਹਾਂ।
ਮੁੜ ਕੇ ਸਰਕਾਰਾਂ ਵੀ ਕਹਿੰਦੀਆਂ ਨੇ, ਕੋਰਟ ਦੇ ਵਿੱਚ ਵੀ ਕਹਿੰਦੇ ਨੇ ਜਾਂ ਅਪੋਲੋਜਾਈਜ਼ ਕਰ ਲਓ ਤੁਸੀਂ।
ਨਹੀਂ ਨਹੀਂ, ਕੋਈ ਅਪੋਲੋਜਾਈਜ਼ ਕਰਨ ਨੂੰ ਕਿਸੇ ਨੇ ਨਹੀਂ ਕਿਹਾ।
ਹੂੰ
ਲੋਕ ਤਾਂ ਖੁਸ਼ ਸੀ, ਚੰਗਾ ਵੀ ਮਾਰਤੀ।
ਹੂੰ ਹੂੰ।
ਮਤਲਬ ਜਿਹੜਾ ਉਸ ਵੇਲੇ ਮਾਹੌਲ ਬਣਿਆ ਦਿੱਲੀ ਦੇ ਵਿੱਚ, ਮਤਲਬ ਹੂੰ
ਮਾਹੌਲ ਤਾਂ ਬਣਾਇਆ ਇਹਨਾਂ ਨੇ, ਜਿਹੜੇ ਉੱਧਰ ਦੀਆਂ ਝੁੱਗੀਆਂ ਵਾਲੇ ਇੱਧਰਲੇ ਪਾਸੇ ਆ ਗਏ, ਇੱਧਰਲੀਆਂ ਝੁੱਗੀਆਂ ਵਾਲੇ ਉੱਧਰਲੇ ਪਾਸੇ ਆ ਗਏ।
ਹੂੰ
ਇੱਕ ਪਾਊਡਰ ਜਿਹਾ ਦੇਤਾ, ਉਹ ਪਾਊਡਰ ਜਿਹਾ ਐਂ ਮਾਰਦੇ ਸੀ ਜਦ ਅੱਗ ਲੱਗ ਜਾਂਦੀ ਸੀ।
ਹੂੰ ਹੂੰ ਕਿਉਂਕਿ ਨਾਅਰੇ ਵੀ ਉਸ ਵੇਲੇ ਦੇ ਇਹੀ ਆਉਂਦੇ ਨੇ ਨਾ ਵੀ ਜਿਹੜਾ ਬਲੱਡ ਫੋਰ ਬਲੱਡ ਦੇ ਨਾਅਰੇ ਜਿਹੜੇ ਲੱਗੇ ਜਾਂ ਹੋਰ ਸਾਰਾ ਸਿਸਟਮ ਬਣਿਆ, ਕਿ ਇੱਥੋਂ ਤੱਕ ਵੀ ਜਿਹੜਾ ਹੈ HS ਫੂਲਕਾ ਉਹਨਾਂ ਨੇ ਜਿਹੜੀਆਂ ਮੂਹਰੇ ਲਿਆਂਦੀਆਂ ਨੇ ਚੀਜ਼ਾਂ ਵੀ, ਮੰਨ ਲਓ ਸਾਰਾ ਵੋਟਰ ਆਈਡੀਆਂ ਤੋਂ ਸਾਰਾ ਤਹਿਕੀਕਾਤ ਕੀਤੀ ਗਈ, ਸਾਰਾ ਮਤਲਬ ਨਿਸ਼ਾਨਦੇਹੀਆਂ ਹੋਈਆਂ।
ਹਾਂ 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 ਹੂੰ ਹਾਂ ਸਾਰਾ, ਹਾਂ, ਨਿਸ਼ਾਨਦੇਹੀਆਂ ਹੁੰਦੀਆਂ, ਪਰ ਸਿੰਘ ਤਾਂ ਦੂਜੇ ਪਾਸੇ ਵੀ ਹੁੰਦੇ ਆ ਨਾ।
ਹੂੰ
ਸਿੰਘ ਤਾਂ ਉੱਧਰ ਯੂਪੀ ਵਾਲੇ ਵੀ ਹੁੰਦੇ ਸੀ, ਇੱਧਰ ਵੀ ਹੁੰਦੇ। ਆਪਾਂ ਨੂੰ ਉਸ ਨਿਸ਼ਾਨਦੇਹੀ ਨਾਲ ਕੁਝ ਨਹੀਂ ਹੁੰਦਾ।
ਮਤਲਬ ਉਹ ਫਿਰ ਕਿਵੇਂ ਲੜਿਆ ਉਸ ਤੋਂ ਬਾਅਦ ਸਾਰਾ ਸਿਸਟਮ?
ਕੇਸ ਸਾਰਾ ਚੱਲਦਾ ਰਿਹਾ। ਫਿਰ ਸੁਪਰੀਮ ਕੋਰਟ ਤੋਂ ਬਾਅਦ ਅਸੀਂ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਗਏ।
ਹੂੰ
ਸੁਪਰੀਮ ਕੋਰਟ 'ਚ ਫਿਰ ਇਹਨਾਂ ਨੇ justice seems to be done, ਇਹ ਵਾਲੇ ਇੱਥੇ ਆ ਕੇ ਅੜ ਗਏ ਉਹ ਵੀ ਕਿਹਨੂੰ ਛੱਡਿਆ ਜਾਵੇ।
ਹੂੰ ਹੂੰ
ਫਿਰ ਇਹਨਾਂ ਨੇ ਬਲਵੀਰ ਸਿੰਘ ਨੂੰ ਛੱਡਿਆ। ਤਿੰਨ ਬੰਦੇ ਇਹਦੇ 'ਚ ਸੀ ਨਾ, ਮੇਰੇ ਫਾਦਰ, ਸਤਵੰਤ ਸਿੰਘ ਤੇ ਬਲਵੀਰ ਸਿੰਘ।
ਅੱਛਾ। ਹਾਂਜੀ, Satwant ਸਿੰਘ। ਹੂੰ ਬਲਵੀਰ ਸਿੰਘ ਨੂੰ ਕੀ ਕਹਿ ਕੇ ਕੌਣ ਸੀ ਬਲਵੀਰ ਸਿੰਘ?
ਬਲਵੀਰ ਸਿੰਘ ਸਬ ਇੰਸਪੈਕਟਰ ਸੀ ਨਾ ਉੱਥੇ, ਉਹ ਅੰਦਰ ਹੀ ਸੀ, ਇਹਨਾਂ ਦੇ ਨਾਲ ਹੀ ਸੀ।
ਅੱਛਾ, ਸਬ ਇੰਸਪੈਕਟਰ ਸੀਗੇ। ਅੱਛਾ, ਇਹਨਾਂ ਦੇ ਨਾਲ ਹੀ ਸੀ।
ਹਾਂ, ਅੱਛਾ, ਉਹਦਾ ਵੀ ਸਿਸਟਮ ਹੋਰ ਹੈ।
ਅੱਛਾ, ਉਹਨਾਂ ਤੇ ਕੋਈ ਦੋਸ਼ ਸਿੱਧ ਨਹੀਂ ਹੋਇਆ?
ਉਹ ਕਹਿੰਦਾ ਵੀ ਮੈਨੂੰ ਇੱਦਾਂ ਐਂ ਕਰੋ ਜੀ, ਐਂ ਕਰੋ ਜੀ, ਮੈਨੂੰ ਟਿਕਟ ਲਿਆ ਕੇ ਦਿਓ, ਮੈਂ ਇੱਕ ਮੈਨੂੰ ਰਿਮੋਟ ਦਿਓ, ਮੈਂ ਜਹਾਜ਼ 'ਚ ਬੈਠਾ, ਮੇਰੇ ਨਿਆਣੇ ਪਹਿਲਾਂ ਬਾਹਰ ਭੇਜ ਦਿਓ ਅਮਰੀਕਾ, ਮੈਂ ਬਾਅਦ 'ਚ ਇੱਥੇ ਆ ਕੇ ਉਹਨੂੰ ਉਹਦੇ ਨਾਲ ਉਡਾਊਂਗਾ ਰਿਮੋਟ ਨਾਲ।
ਹੂੰ ਹੂੰ ਅੱਛਾ
ਉਹ ਰਿਮੋਟ ਨਾਲ ਏਅਰਪੋਰਟ ਤੋਂ ਰਿਮੋਟ ਨਾਲ ਕਿਵੇਂ ਇੰਨਾ ਚੱਲਣਾ ਨਹੀਂ ਨਾ।
ਅੱਛਾ
ਹਾਂ, ਫਿਰ ਉਹ ਛੁੱਟ ਗਿਆ, ਫਿਰ ਉਹ ਛੁੱਟ ਗਿਆ, ਪਰ ਉਹਦੀ ਵੀ ਡੈਥ ਹੋ ਗਈ ਵਿਚਾਰੇ ਦੀ ਬਾਅਦ 'ਚ।
ਅੱਛਾ, ਉਹ ਛੁੱਟ ਗਏ ਸੀ। ਅੱਛਾ, ਡੈਥ ਹੋ ਗਈ ਉਹਨਾਂ ਦੀ।
ਹਾਂ,
ਹੂੰ ਅੱਛਾ, ਉਹ ਵੈਸੇ ਬਰੀ ਹੋ ਗਏ ਸੀ ਸਾਰੇ ਕੇਸ ਚੋਂ?
ਉਹ ਬਰੀ ਹੋ ਗਿਆ ਸੀ।
ਬਰੀ ਹੋ ਗਏ ਸੀ। ਤਾਂ ਮਤਲਬ ਭਾਈ ਕੇ.ਹਰ ਸਿੰਘ ਘਰੇ ਆ ਕੇ ਕੀ ਕੀ ਗੱਲਾਂ ਕਰਦੇ ਹੁੰਦੇ ਸੀ ਤੁਹਾਡੇ ਨਾਲ, ਮਤਲਬ ਜਦੋਂ ਕੋਈ ਬੰਦੇ ਨੇ ਐਕਸ਼ਨ ਕਰਨਾ ਹੁੰਦਾ?
ਨਹੀਂ, ਘਰੇ ਆ ਕੇ, ਘਰੇ ਤਾਂ ਆਏ ਹੀ ਨਹੀਂ।
ਹੂੰ ਨਹੀਂ, ਉਸ ਤੋਂ ਪਹਿਲਾਂ,
ਪਹਿਲਾਂ ਤਾਂ ਕੋਈ ਏਦਾਂ ਦੀ ਗੱਲ ਨਹੀਂ ਹੁੰਦੀ ਸੀ।
ਕਿਉਂਕਿ ਜਦੋਂ ਕੋਈ ਐਕਸ਼ਨ ਕਰਨਾ ਹੁੰਦਾ, ਹੂੰ ਬੰਦੇ ਦੇ ਦਿਲ ਦੇ ਵਿੱਚ ਗੱਲਾਂ ਚੱਲਦੀਆਂ ਨੇ ਵੀ ਮਤਲਬ ਪਰਿਵਾਰ ਮੇਰਾ ਕੀ ਕਰੂ ਜਾਂ ਸਾਰਾ, ਕਿਸੇ ਨੂੰ ਕੁਝ ਨਹੀਂ ਦੱਸਿਆ।
ਉਹ ਨਹੀਂ, ਕੋਈ ਨਹੀਂ, ਕੁਛ ਨਹੀਂ ਦੱਸਦੇ ਹੁੰਦੇ। ਕੋਈ ਕਿਸੇ ਨੂੰ ਕੁਛ ਨਹੀਂ, ਕਿਸੇ ਨੂੰ ਕੁਛ ਨਹੀਂ ਦੱਸਦੇ ਉਹ, ਕਿਸੇ ਨੂੰ ਕੁਛ ਨਹੀਂ।
ਇੰਨੀ ਤੁਹਾਨੂੰ ਕਿਵੇਂ ਪਤਾ ਲੱਗਿਆ ਸੀਗਾ ਵੀ ਮਤਲਬ ਉਹਨਾਂ ਦਾ ਜਿਹੜਾ ਹੈ Planning ਚੱਲ ਰਹੀ ਆ?
ਕੀ ਮੇਰਾ ਬੇਅੰਤ ਸਿੰਘ ਮੇਰਾ ਦੋਸਤ ਸੀ ਨਾ, ਮੇਰੇ ਘਰੇ ਆਉਂਦਾ ਸੀ ਉਹ।
ਅੱਛਾ
ਉਹ ਦੱਸ ਦਿੰਦਾ ਹੁੰਦਾ ਸੀ ਥੋੜ੍ਹਾ ਬਹੁਤ, ਕੁਝ ਪਤਾ ਲੱਗੇ ਜਾਂਦਾ ਵੀ ਇਹਨਾਂ ਦਾ ਗੜਬੜ ਹੈ ਕੁਛ।
ਅੱਛਾ। ਜਦੋਂ ਬੇਅੰਤ ਸਿੰਘ ਨੇ ਤੁਹਾਨੂੰ ਦੱਸਿਆ, ਤੁਹਾਡੇ ਦਿਲ ਦੇ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ ਆਈ ਵੀ ਮਤਲਬ ਵੀ ਸਾਡੇ ਤੇ ਵੀ ਗੱਲ ਆਊ?
ਨਹੀਂ, ਮੈਂ ਵੀ ਚੁੱਪ ਰਿਹਾ। ਨਹੀਂ, ਮੈਂ ਵੀ ਚੁੱਪ ਰਿਹਾ। ਜੇ ਗੱਲ ਕਿਤੇ ਉਡਾਓ ਤਾਂ ਜ਼ਿਆਦਾ ਫੈਲਦੀ ਹੈ।
ਹੂੰ ਹਾਂ। ਅੱਛਾ, ਤੁਸੀਂ ਚੁੱਪ ਰਹੇ।
ਚੁੱਪ ਰਹੇ।
ਤੁਹਾਡੇ ਅੱਖਾਂ ਦੇ ਸਾਹਮਣੇ ਹੋਇਆ ਸਾਰਾ।
ਹਾਂ, ਸਾਰਾ।
ਉਸ ਤੋਂ ਬਾਅਦ ਤੁਹਾਡਾ ਚੱਲਦਾ, ਪੰਜ ਭਰਾ ਸੀ ਤੁਸੀਂ, ਪੰਜਾਂ ਭਰਾਵਾਂ ਦੇ ਵਿੱਚੋਂ ਕੀ ਕੀ ਕਰਦੇ ਹੋ ਤੁਸੀਂ?
ਹਾਂ,
ਤਾਂ ਮੰਨ ਲਓ ਲਾਅ ਮਿਨਿਸਟਰੀ ਵਿੱਚ ਸੀ।
ਮੈਂ ਲਾ ਮਿਨਿਸਟਰੀ, ਮੇਰਾ ਛੋਟਾ ਭਰਾ ਵੀ ਲਾ ਮਿਨਿਸਟਰੀ ਸੀ, ਮੇਰੇ ਤੋਂ ਛੋਟਾ ਜਿਹੜਾ, ਉਹ ਤੋਂ ਛੋਟਾ ਬੈਂਕ 'ਚ ਹੈ।
ਹੂੰ ਹੂੰ।
ਉਹ ਤੋਂ ਛੋਟਾ ਇਹ ਜਿਹੜਾ ਪੱਪੀ ਹੈ, ਇਹ ਵੀ ਬੈਂਕ 'ਚੋਂ ਰਿਟਾਇਰ ਹੋਇਆ ਹੈ।
ਹੂੰ।
ਉਹ ਤੋਂ ਛੋਟਾ ਇੱਕ ਹੋਰ ਹੈ, ਉਹ ਮੈਂ ਆਪਣੇ ਕੋਲ ਲਗਾ ਲਿਆ ਇੱਥੇ ਗੁਰਦੁਆਰੇ 'ਚ, ਸਕੂਲ 'ਚ, ਪਬਲਿਕ ਸਕੂਲ ਹੈ ਨਾ, ਜਿਹੜੇ ਆਪਣੇ GHPS school ਨੇ, ਉਹਨਾਂ 'ਚ ਲਗਾਤਾ ਉਹਨੂੰ।
ਹੂੰ। ਅੱਛਾ। ਅੱਛਾ। ਸਾਰੀ ਫੈਮਿਲੀ ਪੜ੍ਹੀ ਲਿਖੀ ਸੀ?
ਪੜ੍ਹੀ ਲਿਖੀ ਸੀ।
ਕਿਉਂਕਿ ਅਕਸਰ ਕਿਹਾ ਜਾਂਦਾ ਵੀ ਮਤਲਬ ਪੜ੍ਹਿਆ ਲਿਖਿਆ ਬੰਦਾ।
ਹਾਂ, ਵਿਆਹ ਵੀ ਇਹਨਾਂ ਦੇ ਮੈਂ ਹੀ ਕਰੇ, ਸਾਰਾ ਕੁਝ ਮੈਂ ਹੀ ਕਰਿਆ।
ਅੱਛਾ, ਸਾਰਾ ਤੁਸੀਂ ਕੀਤਾ? ਤੁਸੀਂ ਵੱਡੇ ਸੀ ਸਾਰਿਆਂ ਚੋਂ।
ਹਾਂ ਹਾਂ।
ਹੁਣ ਕਿੰਨੀ ਉਮਰ ਹੈ ਤੁਹਾਡੀ?
ਮੇਰੀ 79 ਹੈ, ਉਹਨਾਂ ਨਵੰਬਰ 'ਚ 80 ਹੋ ਜਾਣੀ ਹੈ, 80ਵਾਂ ਲੱਗ ਜਾਣਾ।
79 ਹੈ ਤੁਹਾਡੀ। ਹੂੰ। ਹੂੰ। ਲਾਅ ਮਿਨਿਸਟਰੀ ਚੋਂ ਮੰਨ ਲਓ ਤੁਹਾਨੂੰ ਹਟਣਾ ਪੈ ਜਾਂਦਾ, ਹਟਾ ਦਿੱਤਾ ਜਾਂਦਾ ਸਾਰਾ।
ਹਾਂ,
ਉਸ ਤੋਂ ਬਾਅਦ ਤੁਸੀਂ 1 ਸਾਲ ਕੈਦ ਕੱਟੀ?
ਇੱਕ ਸਾਲ ਕੈਦ ਕੱਟਣ ਤੋਂ ਮੈਂ ਜੇਠ ਮਲਾਣੀ ਨਾਲ ਜੁਆਇਨ ਕਰ ਲਿਆ ਫਿਰ।
ਅੱਛਾ, ਉਸ ਤੋਂ ਬਾਅਦ ਰਾਮ ਜੇਠਮਲਾਨੀ ਨਾਲ ਤੁਸੀਂ ਕੰਮ ਕੀਤਾ।
ਜੇਠ ਮਲਾਣੀ ਦੇ, ਮੈਂ ਜੇਠ ਮਲਾਣੀ ਦਾ ਸੈਕਟਰੀ ਬਣ ਗਿਆ, ਤੇ ਚੱਲਦਾ ਰਿਹਾ ਕੰਮ।
ਅੱਛਾ, ਫਿਰ ਚੱਲਦਾ ਰਿਹਾ। ਮਤਲਬ ਸਾਰਾ ਪਰਿਵਾਰ ਤੁਸੀਂ ਸਾਂਭਿਆ ਭਾਈ ਕੇ.ਹਰ ਸਿੰਘ ਤੋਂ ਬਾਅਦ।
ਹਾਂ ਹਾਂ ਹਾਂ।
ਕੋਈ ਆਖਰੀ ਬੋਲ ਫਿਰ ਉਹਨਾਂ ਨੇ ਕੀ ਕਹੇ ਤੁਹਾਨੂੰ ਜਦੋਂ ਮਤਲਬ ਮੁਲਾਕਾਤਾਂ ਤੇ ਜਾਂਦੇ ਸੀ?
ਆਖਰੀ ਬੋਲ ਤਾਂ ਇਹ ਉੱਥੇ ਤੇ ਲੈ ਕੇ ਇੱਥੇ ਤੱਕ ਤਾਂ ਗੱਲਾਂ ਉੱਚੀ ਉੱਚੀ ਕਰਦੇ ਸੀ, ਤੇ ਆਖਰੀ ਬੋਲ ਤਾਂ ਕੋਈ ਫਿਰ ਬੋਲ ਹੀ ਨਹੀਂ ਸਕੇ ਨਾ।
ਹੂੰ। ਅੱਛਾ, ਕੋਈ ਵੀ ਚਿੱਠੀ ਲਿਖੀ ਹੋਵੇ ਕੋਈ ਜਾਂ ਕੁਛ ਕਿਹਾ ਹੋਵੇ?
ਚਿੱਠੀ ਵੀ ਨਹੀਂ ਕੋਈ। ਚਿੱਠੀ ਇੱਕ ਸਾਡੇ ਫੁੱਫੜ ਜੀ ਨੂੰ ਲਿਖੀ ਹੋਈ ਸੀ ਕੋਈ ਪੁਰਾਣੀ, ਲੁਧਿਆਣੇ ਰਹਿੰਦੇ ਸੀ ਉਹ, ਉਹਦੇ 'ਚ ਲਿਖਿਆ ਹੋਇਆ ਸੀ ਵੀ ਇਹਨੂੰ ਅਸੀਂ ਚੱਕ ਦੇਣਾ।
ਹੂੰ। ਹੂੰ। ਅੱਛਾ, ਉਸ ਤੋਂ ਪਹਿਲਾਂ?
ਪਹਿਲਾਂ ਦੀ ਗੱਲ ਹੈ।
ਅੱਛਾ, ਉਹ ਚਿੱਠੀ ਹੈ ਤੁਹਾਡੇ ਕੋਲ ਹੁਣ?
ਉਸ ਹਾਂ ਹਾਂ, ਚਿੱਠੀ ਹੈ।
ਹੈ ਤੁਹਾਡੇ ਕੋਲ? ਅੱਛਾ, ਉਹਦੇ ਵਿੱਚ ਪਹਿਲਾਂ ਦੱਸਿਆ ਸੀਗਾ।
ਹਾਂ, ਦੱਸਿਆ ਉਹ, ਮੇਰੇ ਭਰਾਵਾਂ ਕੋਲ ਹੀ ਹੈ ਚਿੱਠੀ ਉਹ, ਉਹਦੇ 'ਚ ਹੈ ਕੁਛ,
ਅੱਛਾ, ਮਤਲਬ ਉਹ ਜਿਹੜਾ ਸਾਰਾ ਮਾਹੌਲ ਬਣਿਆ।
ਉਹਦੇ 'ਚ ਗੋਲ ਗੋਲ ਮੋਲ ਹੈ, ਗੱਲਬਾਤ ਕਰੀਏ।
ਅੱਛਾ, 3 ਨਵੰਬਰ ਤੱਕ ਸਾਰਾ ਕੁਝ ਹੋਇਆ, ਸਿੱਖਾਂ ਦਾ ਕਤਲ ਵੀ ਹੋਇਆ, ਸਾਰਾ ਕੁਝ ਹੋ ਜਾਂਦਾ।
ਹਾਂ ਹੂੰ ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਮਾਹੌਲ ਚੱਲਿਆ ਸਾਰਾ ਸਿੱਖਾਂ ਦੇ ਖਿਲਾਫ ਜਿਸ ਤਰੀਕੇ ਨਾਲ ਬਣਾਇਆ ਗਿਆ, ਅਹੁਦਿਆਂ ਤੋਂ ਵੀ ਮੰਨ ਲਓ ਪਿੱਛੇ ਕੀਤਾ ਗਿਆ ਸਾਰੇ ਸਿੱਖਾਂ ਨੂੰ।
ਹੂੰ ਹੂੰ ਹੂੰ।
ਮਤਲਬ ਕੁਛ ਲੋਕ ਇਹਨੂੰ ਉਸ ਚੀਜ਼ ਨਾਲ ਵੀ ਲੈਂਦੇ ਨੇ ਵੀ ਮੰਨ ਲਓ ਸਿੱਖਾਂ ਦਾ ਇਹਦੇ ਵਿੱਚ ਘਾਟਾ ਵੀ ਹੋਇਆ, ਬਹੁਤ ਲੋਕ ਸਵਾਲ ਵੀ ਚੁੱਕਦੇ ਨੇ ਇਸ ਚੀਜ਼ 'ਤੇ।
ਸਿੱਖਾਂ ਦਾ ਘਾਟਾ ਤਾਂ ਹੋਇਆ ਹੀ, ਕਿਉਂਕਿ ਸਿੱਖੇ ਜ਼ਿਆਦਾ ਮਰੇ ਹੈ।
ਹੂੰ। ਵੈਸੇ ਵੀ ਕਹਿੰਦੇ ਮੰਨ ਲਓ ਸਰਕਾਰੀ ਅਹੁਦਿਆਂ ਦੇ ਵਿੱਚ ਸਿੱਖਾਂ ਨੂੰ ਉਸ ਤਰੀਕੇ ਨਾਲ ਨਹੀਂ ਦੇਖਿਆ ਜਾ ਰਿਹਾ ਸੀ ਉਸ ਤੋਂ ਬਾਅਦ।
ਹਾਂ, ਉਹ ਤੋਂ ਬਾਅਦ ਚ ਤਾਂ ਫਿਰ ਕਾਫੀ ਉਹ ਹੋ ਗਿਆ ਨਾ ਸਿੱਖਾਂ ਦੇ ਖਿਲਾਫ।
ਤਾਂ ਤੁਸੀਂ ਫਿਰ ਕਿਵੇਂ ਰਹੇ? ਤਾਂ ਤੁਸੀਂ ਕਿਹਾ ਵੀ ਤੁਹਾਡੇ ਘਰ ਦੇ ਬਾਹਰ ਮੰਨ ਲਓ CID ਦੇ ਬੰਦੇ ਛੱਡੇ ਰਹਿ ਜਾਂਦੇ ਸੀ ਸਾਰੇ?
ਨਹੀਂ ਛੱਡੇ ਰਹਿਣ, ਸਾਨੂੰ ਸਿੱਖ ਬੈਠੇ ਰਹਿਣ, ਸਾਰੇ ਕੀ ਗੱਲ ਹੈ।
ਹੂੰ।
ਗੱਡੀ 'ਚ ਬੈਠੇ ਆਪਾਂ ਦਫ਼ਤਰ ਚਲੇ ਗਏ, ਦਫ਼ਤਰ 'ਚ ਬੈਠ ਕੇ ਘਰ ਆ ਗਏ।
ਤੰਗ ਨਹੀਂ ਕਿਸੇ ਨੇ ਕੀਤਾ?
ਨਹੀਂ, ਏਦਾਂ ਕੁਛ ਨਹੀਂ।
ਮਤਲਬ ਤੁਹਾਡੇ ਪਿਤਾ ਜੀ ਦਾ ਜਿਹੜਾ ਤੁਸੀਂ ਦੱਸ ਰਿਹਾ ਸੀ ਨਹੁੰ ਕੱਢਣ ਲੱਗੇ ਸੀ, ਨਹੁੰ ਕੌਣ ਕਢਵਾ ਰਿਹਾ ਸੀਗਾ?
ਆਹੋ, ਪੁਲਿਸ ਵਾਲੇ
ਕੋਈ ਨਾਮ ਯਾਦ ਹੈ?
ਉਹ ਬਈ ਉੱਥੇ ਨਾਂ ਨਹੀਂ ਯਾਦ ਹੈਗੇ।
ਅੱਛਾ।
ਜਿਹੜੇ ਨਾਂ ਕੱਢਣ ਵਾਲੇ ਹੁੰਦੇ ਸੀ ਉਹ ਹੋਰ ਹੁੰਦੇ ਸੀ, ਉਹ ਤੋਂ ਬਾਅਦ ਜਿਹੜੇ ਕੁਐਸਚਨ ਕਰਨ ਵਾਲੇ ਸੀ ਹੋਰ ਹੁੰਦੇ ਸੀ, ਪਤਾ ਨਹੀਂ ਸੀ ਲੱਗਦਾ ਕੌਣ ਕੌਣ ਕਰ ਗਿਆ।
ਅੱਛਾ। ਅੱਛਾ, ਸਾਰੇ ਚੇਂਜ ਹੋ ਗਏ।
ਚੇਂਜ ਹੁੰਦੇ ਰਹਿੰਦੇ ਸੀ।
ਹੂੰ। ਤੁਹਾਨੂੰ ਕੀ ਕੀ ਪੁੱਛਿਆ ਫਿਰ ਉਹਨਾਂ ਨੇ?
ਮੈਨੂੰ ਤਾਂ ਕੋਈ ਖਾਸ ਨਹੀਂ ਪੁੱਛਿਆ, ਮੈਨੂੰ ਤਾਂ ਇਹ ਪੁੱਛਿਆ ਵੀ ਤੂੰ ਪਾਸਪੋਰਟ ਲੈ ਕੇ ਆਇਆ? ਮੈਂ ਕਿਹਾ ਹਾਂ ਲਿਆਇਆ। ਤੂੰ ਆਹ ਲੈ ਕਰ ਗਿਆ?
ਹੂੰ।
ਮੈਂ ਕਿਹਾ ਹਾਂ ਕਰਿਆ।
ਹੂੰ।
ਵੀ ਜਿਹੜੀ ਸੱਚ ਹੈ ਸੱਚ ਹੈ।
ਹੂੰ। ਅੱਛਾ, ਤੁਸੀਂ ਦੱਸਤਾ ਸਾਰਾ।
ਹਾਂ।
ਤੁਸੀਂ ਪਾਸਪੋਰਟ ਕਾਹਦੇ ਵਾਸਤੇ ਲੈ ਕੇ ਆਏ ਸੀ?
ਬਿਮਲ ਖਾਲਸਾ ਦਾ ਪਾਸਪੋਰਟ ਲਿਆ ਸੀ ਪਾਸਪੋਰਟ ਆਫਿਸ, ਪਾਸਪੋਰਟ ਆਫਿਸ ਸ਼ਾਸਤਰੀ ਭਵਨ 'ਚ ਸੀ ਉਸ ਵਕਤ, ਸਾਡੇ ਦਫ਼ਤਰ ਦੇ ਨਾਲ ਹੀ ਸੀ, ਤਾਂ ਮੈਂ ਲੈ ਆਇਆ।
ਅੱਛ ਅੱਛਾ। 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 ਅੱਛਾ, ਉਹਨਾਂ ਨੂੰ ਹੈਂਡਓਵਰ ਕੀਤਾ ਉੱਥੋਂ ਲਿਆ ਕੇ ਤੁਸੀਂ।
ਹਾਂ ਹਾਂ।
ਹੂੰ। Bimal kaur khalsa ਨੂੰ ਤੁਸੀਂ ਮਿਲਦੇ ਰਹੇ ਹੋ ਉਸ ਤੋਂ ਬਾਅਦ?
ਹਮ ਮਿਲਦੇ ਰਹੇ।
ਹੂੰ। ਉਹ ਕੀ ਗੱਲਾਂ ਕਰਦੇ ਹੁੰਦੇ ਸੀ?
ਉਹ ਵੀ ਉਹਨੂੰ ਕੀ ਖਾਸ ਕੋਈ ਪਤਾ ਹੀ ਨਹੀਂ ਸੀ ਉਹਨੂੰ।
ਹੂੰ। ਕਿਉਂਕਿ ਉਹਨਾਂ ਦਾ ਵੀ ਕਿਹਾ ਜਾਂਦਾ, ਉਹਨਾਂ ਦਾ ਨਾਮ ਪਹਿਲਾਂ ਬਿਮਲਾ ਦੇਵੀ ਸੀ ਸ਼ਾਇਦ।
ਬਿਮਲਾ ਦੇਵੀ ਤਾਂ ਪਹਿਲਾਂ ਸੀ ਨਾ, ਵਿਆਹ ਤੋਂ ਪਹਿਲਾਂ।
ਹਾਂ, ਵਿਆਹ ਤੋਂ ਪਹਿਲਾਂ, ਫਿਰ Bimal kaur khalsa.
ਹਾਂ, ਵੈਸੇ ਹੈ ਤਾਂ ਸਰਦਾਰਾਂ ਦੀ ਕੁੜੀ, ਸਰਦਾਰਾਂ ਦੀ ਹੈ, ਬਾਪ ਸਰਦਾਰ ਹੈ।
ਅੱਛਾ, ਕੁੜੀ ਸਰਦਾਰਾਂ ਦੀ ਸੀ। ਅੱਛਾ। ਅੱਛਾ, ਬਾਪ ਸਰਦਾਰ ਸੀ।
ਬਾਪ ਸਰਦਾਰ ਆ।
ਅੱਛਾ। ਤਾਂ ਮਤਲਬ ਭਾਈ ਸਤਵੰਤ ਸਿੰਘ ਜਿਹੜੇ ਹੈ ਸੀ।
ਸਤਵੰਤ ਸਿੰਘ ਪਏ ਅੰਮ੍ਰਿਤਸਰ ਪਹਿਲੇ ਗਏ ਸਾਰੇ ਹੀ, ਇਹ ਫਾਦਰ ਸਾਹਿਬ ਵੀ, ਮਦਰ ਵੀ।
ਹੂੰ।
ਇਹ ਬਹਾਨਾ ਲਾਇਆ ਵੀ ਬਿਮਲ ਖਾਲਸਾ ਦੀ ਭੈਣ ਵਾਸਤੇ ਮੁੰਡਾ ਦੇਖਣ ਜਾਣਾ ਹੈ।
ਅੱਛਾ।
ਉੱਥੇ ਇੱਕ ਸਾਡਾ ਰਿਸ਼ਤੇਦਾਰ ਹੀ ਸੀ, ਬੈਂਕ 'ਚ ਲੱਗਿਆ ਹੋਇਆ ਸੀ, ਉਹਨੂੰ ਗਬਲੂ ਉਹਦਾ ਨਾਂ ਸੀ, ਉਹ ਉਹਨੂੰ ਦੇਖਣ ਗਏ ਸੀ।
ਹੂੰ। ਹੂੰ।
ਉੱਥੇ ਇਹ ਪਹੁੰਚਿਆ ਨਹੀਂ ਸਤਵੰਤ।
ਅੱਛਾ।
ਸਤਵੰਤ ਨੇ ਯਾਰ ਪਾਪਾ ਜੀ ਨੇ ਉੱਥੇ ਕਸਮ ਖਾਣੀ ਸੀ ਅਕਾਲ ਤਖਤ ਤੇ।
Akal takhat sahib ਦੇ ਸਾਹਮਣੇ। ਅੱਛਾ।
ਇਹ ਆਇਆ ਨਹੀਂ, ਇਹ ਆਪਣੀ ਮੰਗੇਤਰ ਨੂੰ ਮਿਲਣ ਚਲੇ ਗਿਆ,
ਹੂੰ। ਅੱਛਾ। ਅੱਛਾ, ਭਾਈ ਸਤਵੰਤ ਸਿੰਘ ਪਹੁੰਚੇ ਨਹੀਂ ਸੀ ਉੱਥੇ।
ਆਪਣੀ ਪਹੁੰਚਿਆ ਨਹੀਂ। ਹਾਂ, ਇਹ ਫਿਰ ਸਾਨੂੰ ਫੇਰ ਇਹਨਾਂ ਨੂੰ ਲੱਗਿਆ ਵੀ ਗੜਬੜ ਨਾ ਹੋ ਜਾਵੇ ਕੋਈ, ਪਰ ਫੇਰ ਆ ਗਿਆ ਉਹ, ਆ ਗਿਆ ਇੱਥੇ ਹੀ, ਮੇਰੇ ਘਰ ਹੀ ਆ ਗਿਆ।
ਅੱਛਾ। ਹੂੰ। ਅੱਛਾ, ਫਿਰ ਆ ਗਏ ਸੀ। ਅੱਛਾ।
ਫਿਰ ਕਹਿੰਦਾ ਵੀ ਹੁਣ ਅੰਮ੍ਰਿਤ, ਮੈਂ ਵੀ ਅੰਮ੍ਰਿਤ ਛਕਣਾ ਹੈ।
ਅੱਛਾ।
ਫਿਰ ਉਹਨੂੰ ਵੀ ਫਟਾਫਟ ਛਕਾਇਆ ਅੰਮ੍ਰਿਤ।
ਮਤਲਬ ਉੱਥੇ ਜਾ ਕੇ ਭਾਈ ਬੇਅੰਤ ਸਿੰਘ ਤੇ ਭਾਈ ਕੇਹਰ ਸਿੰਘ ਕਸਮ ਖਾ ਕੇ ਆਏ ਸੀ।
ਹੂੰ ਹੂੰ।
ਤਿੰਨਾਂ ਨੇ ਜਾਣੀ ਕਿ ਪਲਾਨ ਬਣਾਇਆ ਸੀ ਜਾਣ ਦਾ।
ਤਿੰਨਾਂ ਨੇ ਖਾਣੀ ਸੀ, ਪਰ ਉਹ ਸਤਵੰਤ ਨਹੀਂ ਆ ਸਕਿਆ, ਬਾਅਦ ਚ ਆਇਆ ਫਿਰ।
ਹਾਂ, ਸਤਵੰਤ ਸਿੰਘ ਨਹੀਂ ਆ ਸਕੇ ਸੀ। ਸਤਵੰਤ ਸਿੰਘ ਨੂੰ ਤੁਸੀਂ ਮਿਲਦੇ ਰਹੇ ਹੋ ਸਤਵੰਤ ਸਿੰਘ ਉਹਨਾਂ ਨੂੰ?
ਹਾਂ ਹਾਂ,
ਕਿੱਦਾਂ ਦੇ ਸੀ ਉਹ?
ਠੀਕ ਸੀ,
ਕੀ ਗੱਲਾਂ ਕਰਦੇ ਹੁੰਦੇ ਸੀ, ਮਤਲਬ ਕਿੱਦਾਂ ਦਾ ਸੁਭਾਅ ਸੀ?
ਪਹਿਲਵਾਨ ਟਾਈਪ ਸੀ ਉਹ, ਪਹਿਲਵਾਨ ਟਾਈਪ ਸੀ, ਬੜਾ ਕਸਰਤ ਕਰਦਾ ਸੀ।
ਅੱਛਾ, ਪਹਿਲਵਾਨ ਟਾਈਪ ਸੀ। ਕਿਉਂਕਿ ਕੱਦ ਕਾਠ ਵੀ ਕਾਫੀ ਸੀ।
ਹਾਂ, ਉਹਦਾ ਬਾਪ ਦਾ ਵੀ ਉਦਾਂ ਦਾ ਹੀ ਸੀ, ਉਹਦਾ ਬਾਪ ਵੀ ਪਹਿਲਵਾਨ ਸੀ।
ਅੱਛਾ। ਹੂੰ। ਉਹਨਾਂ ਦੇ ਪਿਤਾ ਜੀ ਨੂੰ ਵੀ ਮਿਲਦੇ ਰਹੇ ਹੋਵੋਗੇ?
ਹਮ ਮਿਲਦੇ ਕੋਰਟ 'ਚ ਮਿਲਦੇ ਰਹੇ।
ਹੂੰ। ਹੂੰ। ਉਹਨਾਂ ਨਾਲ ਕੀ ਗੱਲਾਂ ਬਾਤਾਂ ਹੁੰਦੀਆਂ ਸੀ?
ਉਹਨਾਂ ਨੂੰ ਗੱਲਾਂ ਬਾਤਾਂ ਹੁੰਦੀਆਂ ਹੀ ਨਹੀਂ ਸੀ ਕੋਈ,
ਹੂੰ। ਕੁਛ ਕਹਿੰਦੇ ਹੋਣਗੇ?
ਕੁਛ ਨਹੀਂ।
ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਨੂੰ ਜਿਹੜੀ ਆ ਫਾਂਸੀ ਹੋ ਜਾਂਦੀ ਆ, ਉਸ ਤੋਂ ਪਹਿਲਾਂ ਕੁਝ ਸਮਾਂ ਦਿੰਦੇ ਨੇ ਮਿਲਣ ਵਾਸਤੇ ਪਰਿਵਾਰ ਨੂੰ?
ਕੋਈ ਸਮਾਂ ਤਾਂ ਥੋੜ੍ਹਾ, ਰਾਤ ਨੂੰ ਅਸੀਂ 12 ਕੁ ਵਜੇ ਲੱਗੇ ਐਵੇਂ, 4 ਵਜੇ ਤੱਕ ਬਸ। ਇੰਨੀ ਦੇਰ ਚ ਕਿੱਥੇ ਕੌਣ ਮਿਲ ਲੈਂਦਾ?
ਹੂੰ।
4 ਵਜੇ ਤੱਕ ਤਾਂ ਉਹਨਾਂ ਨੇ ਫਾਂਸੀ ਦੇ ਦਿੱਤੀ ਉੱਥੇ 5 ਵਜੇ।
ਹੂੰ। ਅੱਛਾ, ਮਤਲਬ ਉਹ ਮਾਤਾ ਜੀ ਤੁਹਾਡੇ ਸੀ ਨਾਲ, ਮਤਲਬ ਮਾਤਾ ਜੀ ਨੂੰ ਦੱਸਦੇ ਸੀ ਭਾਈ ਕੇਹਰ ਸਿੰਘ?
ਮਾਤਾ ਜੀ ਨੂੰ ਪਤਾ ਸੀ ਸਾਰਾ, ਮਾਤਾ ਜੀ ਵੀ ਜਬ ਉਹ ਵੀ ਦਲੇਰ ਸੀ,
ਸਾਰਾ ਕੁਝ ਪਤਾ ਸੀ? ਅੱਛਾ, ਤੁਹਾਡੇ ਮਾਤਾ ਜੀ ਵੀ ਦਲੇਰ ਸੀ, ਸਾਰਾ ਕੁਝ ਪਤਾ ਸੀ Planning ਦਾ ਉਹਨਾਂ ਨੂੰ ਵੀ ਜਦੋਂ ਸਾਰਾ ਕੁਝ ਹੋਇਆ।
ਦਲੇਰ ਸੀ। ਆਹੋ ਆਹ ਜਦ ਸਾਰਾ ਕੁਝ ਉਹਨੂੰ ਪਤਾ ਲੱਗ ਗਿਆ ਨਾ।
ਹੂੰ।
ਨਹੀਂ, ਉਹਨਾਂ ਕੋਲ ਵੀ ਗੌਰਮੈਂਟ ਮਕਾਨ ਸੀ, ਸਾਡੇ ਮੇਰਾ ਵੀ ਮਕਾਨ ਸੀ। ਮੇਰੇ ਮਕਾਨ ਦਾ ਤਾਂ ਪਤਾ ਨਹੀਂ ਲੱਗਿਆ ਉਹਨਾਂ ਨੂੰ, ਫਿਰ ਇਹਨਾਂ ਦਾ ਮਕਾਨ ਪਹਿਲਾਂ ਖਾਲੀ ਕਰਾਇਆ।
ਅੱਛਾ।
ਇਹ ਫਿਰ ਇਹਨਾਂ ਨੂੰ ਵਿਕਾਸਪੁਰੀ ਅਸੀਂ ਕਿਰਾਏ ਤੇ ਜਗ੍ਹਾ ਲਈ ਇੱਕ, ਇਹਨਾਂ ਨੂੰ ਉੱਥੇ ਰੱਖਿਆ।
ਹੂੰ।
ਤੇ ਫਿਰ ਮੇਰਾ ਵੀ ਪਤਾ ਲੱਗ ਗਿਆ ਸਾਲ ਬਾਅਦ।
ਅੱਛਾ। ਅੱਛਾ।
ਮੈਂ ਜਦ ਆਇਆ ਨਾ ਜੇਲ੍ਹ ਚੋਂ ਤਾਂ ਪਤਾ ਲੱਗਿਆ ਇਹਨਾਂ ਨੂੰ।
ਹੂੰ। ਹੂੰ।
ਫਿਰ 2-3 ਮਹੀਨੇ ਬਾਅਦ ਮੇਰਾ ਸਮਾਨ ਮੀਂਹ ਪੈਂਦਾ ਸੀ ਬੜਾ ਜ਼ਬਰਦਸਤ, ਮੇਰਾ ਸਮਾਨ ਸਾਰਾ ਬਾਹਰ ਮਾਰਿਆ ਚੱਕ ਕੇ,
ਹੂੰ। ਅੱਛਾ। ਅੱਛਾ, ਕਢਵਾਤਾ।
ਕੱਢ ਕੇ ਬਾਹਰ ਮਾਰਿਆ ਜੀ।
ਅੱਛਾ। ਮਤਲਬ ਉਸ ਤੋਂ ਬਾਅਦ ਜਿਵੇਂ ਅਕਸਰ ਹੀ ਮੰਨ ਲਓ ਜਿਹੜੇ ਇਹ ਖਾੜਕੂ ਸੰਘਰਸ਼ ਦੇ ਵਿੱਚ ਜਿੰਨੇ ਸੀ, ਬਹੁਤਾਤ ਲੋਕ ਇਹ ਕਹਿੰਦੇ ਨੇ ਵੀ ਸਾਨੂੰ ਕੌਮ ਨੇ ਨਹੀਂ ਸਾਂਭਿਆ, ਸਾਡੀ ਸਾਰ ਨਹੀਂ ਕਿਸੇ ਨੇ ਲਈ,
ਯੈਸ, ਇਹ ਕੋਈ ਇਹ ਫੈਕਟ ਹੈ, ਸਾਨੂੰ ਤਾਂ ਕਿਸੇ ਨੇ ਨਹੀਂ ਪੁੱਛਿਆ।
ਕਿਸੇ ਨੇ ਨਹੀਂ ਪੁੱਛਿਆ। ਹੂੰ। ਉਸ ਵੇਲੇ ਤੋਂ ਲੈ ਕੇ ਤੁਹਾਡੀ ਨੌਕਰੀ ਚਲੀ ਜਾਂਦੀ ਹੈ ਸਾਰੀ, ਆਪਣੇ ਬਲਬੂਤੇ 'ਤੇ ਤੁਸੀਂ ਮੰਨ ਲਓ ਰਾਮ ਜੇਠਮਲਾਨੀ ਉਹਨਾਂ ਦਾ ਕੰਮ ਕਰਦੇ ਹੋ।
ਹੂੰ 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 ਰਾਮ ਜੇਠਮਲਾਨੀ ਨੇ ਬਹੁਤ ਪੈਸਾ ਦਿੱਤਾ ਆਪਾਂ ਨੂੰ, ਉਹਨਾਂ ਨੇ ਆਪਾਂ ਨੂੰ ਆਪਣੇ ਪੁੱਤਰਾਂ ਦੀ ਤਰ੍ਹਾਂ ਰੱਖਿਆ,
ਹੂੰ। ਅੱਛਾ, ਕੋਈ ਉੱਦਾਂ ਦਾ ਭੇਦਭਾਵ ਨਹੀਂ ਹੋਇਆ?
ਕੋਈ ਭੇਦਭਾਵ ਨਹੀਂ ਸੀ।
ਹੂੰ। ਦਿੱਲੀ ਦੇ ਵਿੱਚ ਕਿਹਾ ਜਾਂਦਾ ਸੀ ਵੀ ਉਸ ਤੋਂ ਬਾਅਦ ਸਰਦਾਰਾਂ ਨੂੰ ਦੇਖਣ ਦਾ ਜਿਹੜਾ ਨਜ਼ਰੀਆ ਸੀ ਲੋਕਾਂ ਦਾ ਬਦਲਿਆ ਸੀ।
ਨਹੀਂ, ਉਹ ਕੋਈ ਖਾਸ ਨਹੀਂ ਸੀ। ਥੋੜੇ ਕੁ ਦਿਨ ਜਿੰਨੀ ਕੁ ਦੇਰ ਉਹ ਸੀ ਉਹ ਹੈਗਾ ਸੀ, ਫਿਰ ਜਦ ਫਿਰ ਨੋਰਮਲ ਹੋ ਗਿਆ।
ਹੂੰ। ਨੋਰਮਲ ਸੀ ਮੁੜ ਕੇ। ਮਤਲਬ ਉਹ ਜਿਹੜੇ ਕੇਸ ਚੱਲਦੇ ਨੇ, ਜਿਨ੍ਹਾਂ ਨੂੰ ਕਤਲ ਕੀਤਾ ਗਿਆ, ਗਲਾਂ ਦੇ ਵਿੱਚ ਟਾਇਰ ਪਾਏ ਗਏ, ਦਿੱਲੀ ਦੀਆਂ ਸੜਕਾਂ 'ਤੇ ਹੋਇਆ ਸਾਰਾ ਕੁਛ, ਮਤਲਬ ਉਹ ਪਰਿਵਾਰ
ਹੂੰ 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 ਉਹ ਕੇਸ ਚੱਲਦੇ ਆ, ਕੇਸ ਚੱਲਦੇ, ਹਾਲੇ ਵੀ ਚੱਲਦੇ ਆ ਉਹ।
ਕੀ ਕੀ ਦੇਖਿਆ ਫਿਰ ਦਿੱਲੀ ਦੇ ਵਿੱਚ, ਦਿੱਲੀ ਬਦਲਦੀ ਕਿਵੇਂ ਦੇਖੀ? ਉਸ ਤੋਂ ਬਾਅਦ ਕਹਿੰਦੇ ਜਿਹੜੇ ਪਰਿਵਾਰਾਂ ਨੂੰ ਅਸੀਂ ਮਿਲਦੇ ਹਾਂ, ਜਿਵੇਂ ਮੰਨ ਲਓ 84 ਦੇ ਵਿੱਚ ਜਿਨ੍ਹਾਂ ਨਾਲ ਹੋਇਆ, ਉਹ ਕਹਿੰਦੇ ਅਸੀਂ ਦਿੱਲੀ ਬਦਲਦੀ ਦੇਖੀ ਆ।
ਹੂੰ ਹੂੰ ਹੂੰ
ਪਹਿਲਾਂ ਦਾ ਵਿਵਹਾਰ ਸੀ ਜਿਹੜਾ ਲੋਕਾਂ ਦਾ ਹੋਰ ਸੀ, ਉਸ ਤੋਂ ਬਾਅਦ ਕਹਿੰਦੇ ਉਹ ਟੈਗ ਹੀ ਨਹੀਂ ਸਾਡੇ ਮੰਨ ਲਓ ਸਿੱਖਾਂ ਦੇ ਜਿਹੜਾ ਹੈ, ਉਹ ਕਹਿੰਦੇ ਫੀਤੀ ਲਾਤੀ ਪੱਕੀ ਸਿੱਖਾਂ ਦੀ।
ਹੂੰ ਨਹੀਂ, ਉੱਥੇ ਦਿੱਲੀ 'ਚ ਤਾਂ ਇਹ ਹੈ ਨਾ, ਬੰਦੇ ਬਦਲਦੇ ਰਹਿੰਦੇ ਆ।
ਹੂੰ।
ਜਿਹੜੇ ਰਿਟਾਇਰ ਹੋ ਗਏ ਇੱਧਰ ਉੱਧਰ ਚਲੇ ਗਏ, ਚਲੇ ਬਾਹਰ ਚਲੇ ਗਏ।
ਹੂੰ।
ਜਿਹੜੇ ਇਹ ਝੁੱਗੀ ਝੌਂਪੜੀ ਵਾਲੇ ਆ, ਉਹ ਤਾਂ ਹੈ ਹੀ ਇਹ ਜੀ।
ਮਤਲਬ ਜਿਹੜਾ ਸਾਰਾ ਇਹ ਕੀਤਾ ਗਿਆ,
ਹਾਂ,
ਜਿਹੜਾ ਮੌਬ ਇਕੱਠਾ ਹੋਇਆ, ਸਾਰਾ ਲੋਕ ਇਕੱਠੇ ਹੋਏ?
ਉਹ ਝੁੱਗੀ ਝੌਂਪੜੀ ਵਾਲੇ ਇਕੱਠੇ ਕਰੇ ਇਹਨਾਂ ਨੇ, ਉਹਨਾਂ ਨੂੰ ਉਹ ਪਾਊਡਰ ਦਿੱਤਾ।
ਉਹ ਮੰਨ ਲਓ ਜਿਹੜੇ ਆਮ ਸ਼ਹਿਰੀ ਸੀ ਉਹ ਨਹੀਂ ਸੀ ਉਹ?
ਹਾਂ, ਨਹੀਂ, ਆਮ ਸ਼ਹਿਰੀ ਨਹੀਂ ਸੀ,
ਉਹ ਇਕੱਠੇ ਕੀਤੇ ਹੋਏ ਸੀ, ਪਲੈਨਡ।
ਇਹ ਸਾਰੇ ਝੁੱਗੀ ਝੌਂਪੜੀ ਵਾਲੇ ਸੀ।
ਅੱਛਾ, ਉਹਨਾਂ ਨੇ ਸਾਰਾ ਜਿਹੜਾ ਕੀਤਾ ਇਹ।
ਆਹੋ, ਇਹ ਪਾਊਡਰ ਮਿਲਟਰੀ ਕੋਲ ਹੁੰਦਾ, ਪਿੱਛੋਂ ਮਾਰੋ ਅੱਗ ਲੱਗ ਜਾਂਦੀ ਹੈ।
ਅੱਛਾ, ਜੰਗ ਦੇ ਵਿੱਚ ਵਰਤਿਆ ਜਾਂਦਾ।
ਆਹੋ,
ਮਤਲਬ ਫਿਰ ਦਿੱਲੀ ਨੂੰ ਤੁਸੀਂ ਕਿਵੇਂ ਦੇਖਿਆ? ਉਸ ਤੋਂ ਬਾਅਦ ਤੁਸੀਂ ਬਾਹਰ ਆਏ, ਮਤਲਬ ਉਹੀ ਦਿੱਲੀ, ਉਹੀ ਮਤਲਬ
ਨਹੀਂ ਸਾਨੂੰ ਤਾਂ ਕੋਈ ਫਰਕ ਨਹੀਂ ਪਿਆ ਉੱਦਾਂ, ਸਾਨੂੰ ਤਾਂ ਉੱਦਾਂ ਦੀ ਉਹ ਲੱਗੀ ਹੈ।
ਕਿਉਂਕਿ ਮਤਲਬ ਤੁਸੀਂ ਉੱਥੇ ਰਹੇ, ਉੱਥੇ ਸਾਰਾ ਜਿਹੜਾ ਕਤਲੇਆਮ ਹੋਇਆ ਸਿੱਖਾਂ ਦਾ, ਬਹੁਤ ਜ਼ਿਆਦਾ ਕਤਲੇਆਮ ਹੋਇਆ ਉੱਥੇ।
ਆਹੋ, ਸਾਨੂੰ ਦਫ਼ਤਰ ਵਾਲਿਆਂ ਨੇ ਵੀ ਸਾਨੂੰ ਬਹੁਤ ਪਿਆਰ ਕਰਿਆ, ਬਿਲਕੁਲ ਠੀਕ ਠਾਕ ਹੈ। ਡਿਸਮਿਸਲ ਤੋਂ ਬਾਅਦ ਵੀ ਮੈਂ ਜਾਂਦਾ ਰਿਹਾ ਵਿਚਾਰੇ।
ਤੁਸੀਂ ਫਿਰ ਡਿਸਮਿਸ ਤੋਂ ਤੁਸੀਂ ਕਰਤਾ, ਤੁਸੀਂ ਦੱਸ ਰਹੇ ਸੀ ਜੇ ਹੁਣ ਤੁਸੀਂ ਰਿਟਾਇਰ ਹੋਏ ਹੁੰਦੇ, ਸੈਕਟਰੀ ਹੁੰਦੇ,
ਹਾਂ, ਉਹ ਸੈਕਟਰੀ ਹੁੰਦਾ, ਹਾਂ ਹਾਂ, 2 ਲੱਖ ਰੁਪਏ ਪੈਨਸ਼ਨ ਹੁੰਦੀ ਮੇਰੀ, 3 ਲੱਖ ਦਾ ਤਨਖਾਹ ਹੁੰਦੀ।
ਸੈਕਟਰੀ ਤੋਂ ਰਿਟਾਇਰ ਹੋਏ ਹੁੰਦੇ, ਪੈਨਸ਼ਨ ਹੁੰਦੀ ਹੁਣ। ਅੱਛਾ, 3 ਲੱਖ ਤਨਖਾਹ ਹੁੰਦੀ ਮੰਨ ਲਓ ਅੱਜ।
ਹਾਂ, ਨਾਲੇ ਨਿਆਣੇ ਸੈੱਟ ਹੋ ਜਾਂਦੇ ਸਾਰੇ ਵਧੀਆ।
ਹੂੰ ਹੂੰ
ਨੇ ਹੁਣ ਆਲੇ ਦੁਆਲੇ ਫਿਰਦੇ ਆ, ਜੱਜ ਵੀ ਨਹੀਂ ਸੀ ਸੁਣਦੇ। ਮੈਨੂੰ ਤਾਂ ਸਰਦਾਰ ਨੇ ਡਿਸਮਿਸ ਕਰਿਆ।
ਅੱਛਾ,
ਹਾਂ, ਉਸ ਵਕਤ ਸੈਕਟਰੀ ਸਰਦਾਰ ਹੁੰਦਾ ਸੀ ਸੇਖੋਂ, ਬਲਵੰਤ ਸਿੰਘ ਸੇਖੋਂ, ਬਲਵੰਤ ਸਿੰਘ ਸੇਖੋਂ ਇੱਥੇ ਦਾ ਸੀ ਉਹ।
ਕੌਣ ਸੀ ਸੈਕਟਰੀ ਉਸ ਵੇਲੇ? ਕੁਲਵੰਤ ਸਿੰਘ ਸੇਖੋਂ, ਬਲਵੰਤ ਸਿੰਘ ਸੇਖੋਂ,
ਕਿਹੜਾ ਪਿੰਡ ਹੈ ਸਾਹਨੇ ਵਾਲਾ ਕੋਲ? ਨੱਤ, ਨੱਤ ਪਿੰਡ, ਉਸ ਪਿੰਡ ਦਾ ਸੀ ਉਹ।
ਨੱਤ ਪਿੰਡ, ਇੱਧਰ ਕੁੱਬੇ ਵੱਲ ਨੂੰ ਜਾ ਕੇ।
ਹਾਂ ਹਾਂ ਹਾਂ,
ਅੱਛਾ, ਉੱਥੋਂ ਦੇ ਰਹਿਣ ਵਾਲੇ ਸੀ, ਉਹਨਾਂ ਨੇ ਡਿਸਮਿਸ ਕੀਤਾ ਤੁਹਾਨੂੰ।
ਉਹਨੇ ਮੈਨੂੰ ਡਿਸਮਿਸ ਕੀਤਾ।
ਅੱਛਾ, ਠੀਕ।
ਪਹਿਲਾਂ ਮੈਂ ਲੈਜਿਸਲੇਟਿਵ ਡਿਪਾਰਟਮੈਂਟ ਸੀ, ਮੇਰੀ ਬਦਲੀ ਕਰਕੇ ਉਹਦੇ ਡਿਪਾਰਟਮੈਂਟ 'ਚ ਕਰੀ।
ਹੂੰ ਹੂੰ
ਇਹਨਾਂ ਨੇ ਦਿਖਾਇਆ ਵੀ ਸਰਦਾਰ ਨੇ ਸਰਦਾਰ ਨੂੰ ਡਿਸਮਿਸ ਕਰਿਆ।
ਕੋਈ ਗਿਲਾ ਹੈ ਕਿਸੇ ਨਾਲ?
ਕੀ ਹੁਣ ਕੀ ਗਿਲਾ ਹੁਣ ਤਾਂ ਉਮਰ ਕੱਟ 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 ਗਈ ਆਪਣੀ।
ਹੂੰ ਤਾਂ ਕਿਵੇਂ ਦੇਖਦੇ ਹੋ ਸਾਰੇ ਆਪਣੀ ਜ਼ਿੰਦਗੀ ਦੇ ਸਫ਼ਰ ਨੂੰ, ਭਾਈ ਕੇ.ਹਰ ਸਿੰਘ ਨੂੰ ਯਾਦ ਕਰਕੇ, ਉਹ ਦੌਰ ਨੂੰ ਯਾਦ ਕਰਕੇ ਮੰਨ ਲਓ?
ਕੀ ਦੱਸੀਏ ਹੁਣ, ਬਸ ਯਾਦ ਹੀ ਕਰ ਲੈਂਦੇ ਹਾਂ।
ਹੂੰ ਮਹਿਸੂਸ ਕੀ ਹੁੰਦਾ ਜਦੋਂ ਯਾਦ ਕਰਦੇ ਹੋ?
ਮਹਿਸੂਸ ਹੁਣ ਤਾਂ ਮੈਨੂੰ ਮਹਿਸੂਸ ਵੀ ਨਹੀਂ ਹੁੰਦਾ।
ਹੂੰ।
ਠੀਕ ਹੈ ਵੀ ਜਿਹੜੀ ਕੱਟ ਗਈ ਕੱਟ ਗਈ, ਹੋਰ ਕੱਟ ਜੇਗੀ।